ਸਾਥੀਓ, ਕੁਝ ਵੀ ਕਹੋ, ਲੋਕਾਂ ਦਾ ਕਹਿਣਾ ਹੈ ਕਿ Honda ਦੇ ਜਿਹੜੇ ਪ੍ਰੋਡਕਟਸ ਨੇ, ਜਿਹੜੇ ਵਹੀਕਲਸ ਨੇ, ਇਹ ਬਹੁਤ ਸ਼ਾਨਦਾਰ ਹੁੰਦੇ ਨੇ। ਔਰ ਉੱਥੇ ਹੀ ਗੱਲ ਕਰੀਏ M H Honda ਦੀ, ਤਾਂ ਕਹਿੰਦੇ ਕਿ ਜਿਸ ਤਰੀਕੇ ਦੀ ਸਰਵਿਸ ਦਿੰਦੇ ਆ, ਉਸ ਦਾ ਕੋਈ ਮੁਕਾਬਲਾ ਨਹੀਂ। Honda ਦੇ ਪ੍ਰੋਡਕਟਸ ਦੀ ਗੱਲ ਕਰੀਏ, new generation, new features, number one quality.
ਇੱਕ ਸੌ ਦਸ ਸੀਸੀ ਸਟੈਂਡਰਡ ਆਉਂਦੀ ਹੈ ਜੀ activa.
ਓਕੇ
ਉਸ ਤੋਂ ਬਾਅਦ ਡੀਲੈਕਸ ਦੇ ਵਿੱਚ ਨਵਾਂ ਆਇਆ T F T screen, alloy wheels, mobile charger, L E D light, ਠੀਕ ਹੈ ਜੀ।
okay ਜੀ,
ਉਸ ਤੋਂ ਬਾਅਦ ਆ ਗਈ ਹੈ ਜੀ ਸਪੋਰਟਸ ਮਾਡਲ ਡੀਓ ਇੱਕ ਸੌ ਪੱਚੀ ਹੈ, ਇੱਕ ਸੌ ਪੱਚੀ ਡੀਓ, ਠੀਕ ਹੈ ਜੀ।
ਸਪੋਰਟਸ ਮਾਡਲ ਵੀ ਆ ਗਿਆ। ਓਕੇ,
ਉਸ ਤੋਂ ਬਾਅਦ ਇੱਕ ਸੌ ਪੱਚੀ ਸੀਸੀ ਆਉਂਦੀ ਹੈ ਜੀ ਸਾਡੀ। ਅਤੇ ਉਸ ਤੋਂ ਬਾਅਦ ਹੁਣ ਜਿੱਦਾਂ ਦੋ ਹਜ਼ਾਰ ਇੱਕ ਤੋਂ activa ਦੋ ਹਜ਼ਾਰ ਪੱਚੀ ਤੱਕ ਲਗਾਤਾਰ ਨੰਬਰ ਵਨ ਇੰਡੀਆ ਦੇ ਵਿੱਚ ਬਣੀ ਰਹੀ ਹੈ।
ਹੂੰ ਐਨੀਵਰਸਰੀ ਹੋ ਗਈ ਜੀ।
ਐਨੀਵਰਸਰੀ ਪੱਚੀ ਸਾਲ ਐਨੀਵਰਸਰੀ ਹੋ ਗਈ ਹੈ ਜੀ।
ਓਕੇ ਜੀ,
ਇਹਦੇ ਵੀ ਦੋਨੋਂ ਮਾਡਲ ਆ ਗਏ ਹੋਏ, ਇੱਕ ਸੌ ਦਸ ਸੀਸੀ, ਇੱਕ ਸੌ ਪੱਚੀ ਸੀਸੀ।
ਕਿ ਸਕੂਟਰ ਬੋਲੇ ਤੋਂ activa. ਲੇਕਿਨ ਆਪਾਂ ਭਾਜੀ ਤੋਂ ਪੁੱਛਾਂਗੇ ਕਿ ਹੋਰ ਕਿਹੜੇ ਕਿਹੜੇ ਨਵੇਂ ਪ੍ਰੋਡਕਟਸ ਲਾਂਚ ਕੀਤੇ ਆ।
ਨਿਊਲੀ ਲਾਂਚ ਹੋਇਆ Shine ਡੀਲੈਕਸ, ਸੀ ਵੀ Hornet ਇੱਕ ਸੌ ਪੱਚੀ।
ਹੂੰ ਹੂੰ
ਇਹਦੇ 'ਚ ਡਿਜੀਟਲ ਮੀਟਰ ਪਹਿਲਾਂ ਆਉਂਦਾ ਨਹੀਂ ਸੀਗਾ, ਡਿਜੀਟਲ ਮੀਟਰ ਆ ਗਿਆ ਹੋਇਆ। ਟੈਂਕੀ ਥੋੜ੍ਹੀ ਜਿਹੀ ਵੱਡੀ ਕਰਤੀ ਹੈ। ਸੋ ਜਿਹੜੇ ਸ਼ੌਕਰ ਹੈ ਫਾਈਵ।
ਸਪੇਸ ਵੱਧ ਗਈ ਹੈ ਨਾ ਬੈਠਣ 'ਚ, ਕੰਫਰਟੇਬਲ ਸਿਟਿੰਗ ਹੋ ਗਈ।
ਹਾਂਜੀ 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 ਬਿਲਕੁਲ ਜੀ, ਬਿਲਕੁਲ ਬਿਲਕੁਲ। activa ਛੇ ਹਜ਼ਾਰ ਤੋਂ ਲੈ ਕੇ, ਮੀਨਸ ਟੂ ਵੀਲਰ Honda ਛੇ ਹਜ਼ਾਰ ਤੋਂ ਲੈ ਕੇ ਅਠਾਰਾਂ ਹਜ਼ਾਰ ਤੱਕ ਘੱਟ ਰਿਹਾ, ਠੀਕ ਹੈ ਜੀ।
ਠੀਕ ਹੈ ਜੀ।
ਉਸ ਤੋਂ ਇਲਾਵਾ mh Honda ਵੱਲੋਂ ਉਸ ਤੋਂ ਇਲਾਵਾ mh Honda ਵੱਲੋਂ ਆਪਾਂ ਆਫਰਸ ਦੇ ਰਹੇ ਹਾਂ, ਲੱਕੀ ਡਰਾ ਵਿਨਰ ਕੱਢ ਰਹੇ ਹਾਂ, ਪੰਜ ਲੱਕੀ ਡਰਾ ਵਿਨਰ ਕੱਢਣੇ ਆ ਪਹਿਲੇ ਨਰਾਤੇ ਤੋਂ ਲੈ ਕੇ ਲਾਸਟ ਨੌਵੇਂ ਨਰਾਤੇ ਤੱਕ।
ਕਿ ਪਾਪਾ ਆਪਾਂ activa ਲੈਣੀ ਆ, Shine ਲੈਣੀ ਆ ਜਾਂ Hornet ਲੈਣਾ, ਤਾਂ ਇਕੱਤੀ ਸੌ ਰੁਪਇਆ ਜੋੜ ਕੇ ਲੈ ਆਣ, ਸਿੰਪਲ ਚੰਗਾ ਹੋਵੇ, ਘਰ ਗੱਡੀ ਚਲੇ ਜਾਓ।
ਬਿਲਕੁਲ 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 ਜੀ, ਬਿਲਕੁਲ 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 ਜੀ, ਬਿਲਕੁਲ ਸਰ, ਬਿਲਕੁਲ।
ਮੰਨ ਕੇ ਚੱਲੀਏ ਗੁਲਸ਼ਨ ਜੀ, ਕੋਈ ਹੋਰ ਹਿਡਨ ਚਾਰਜਸ ਤਾਂ ਨਹੀਂ ਹੋਣਗੇ?
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ
ਅੱਛਾ, ਕਈ ਵੇਲੇ ਬੰਦਾ ਕਹਿੰਦਾ ਕਿ ਯਾਰ ਵਹੀਕਲ ਨਵਾਂ ਲੈਣਾ, ਐਕਸਚੇਂਜ ਕਰਾਉਣਾ, ਬਾਹਰ ਮੁੱਲ ਬਹੁਤ ਘੱਟ ਪੈਂਦਾ ਪਿਆ, ਇੱਥੇ ਕੀ ਬੈਨੀਫਿਟ ਮਿਲ ਸਕਦਾ?
ਬਿਲਕੁਲ ਜੀ। ਮਾਰਕੀਟ ਦੇ ਨਾਲੋਂ ਦੋ ਹਜ਼ਾਰ ਵੱਧ ਕੇ ਐਕਸਚੇਂਜ ਬੋਨਸ ਵੀ ਨਾਲ ਦਿੱਤਾ ਜਾਊਗਾ ਤੁਹਾਡਾ।
ਨਹੀਂ, ਤੇ ਆਪਾਂ ਜੇ ਇੱਧਰ ਪਾਪਾ ਕੀ ਪਰੀਆਂ ਦੀ ਪਹਿਲੀ ਪਸੰਦ activa ਦੀ ਗੱਲ ਕਰੀਏ ਜੀ, ਕੋਈ ਵਿੱਚ ਹੋਰ ਕੋਈ ਸਪੈਸ਼ਲ ਆਫਰ?
ਹਾਂਜੀ ਹਾਂਜੀ। ਸਪੈਸ਼ਲ ਆਫਰ, ਤੁਹਾਡਾ ਨਾਮ ਲੈ ਦੇਣ ਤਾਂ ਸਰਪ੍ਰਾਈਜ਼ ਗਿਫਟ, ਤੁਹਾਡੀ ਵੀਡੀਓ ਰਾਹੀਂ ਜਿਹੜਾ ਵੀ ਆਊਗਾ ਉਹਨੂੰ ਸਪੈਸ਼ਲ ਜਾਂ ਸਰਪ੍ਰਾਈਜ਼ ਗਿਫਟ ਤਾਂ ਮਿਲੂਗਾ ਹੀ ਮਿਲੂਗਾ ਸਰ।
ਚਲੋ, ਜੇ ਤੁਹਾਡੀ ਪਰੀ ਨੇ, ਆਈ ਮੀਨ ਤੁਸੀਂ ਤੁਹਾਡੀ ਨਿੱਕੀ ਭੈਣ ਨੇ, ਵੱਡੀ ਭੈਣ ਨੇ, ਕਿਉਂਕਿ ਭੈਣਾਂ ਪਰੀਆਂ ਹੀ ਹੁੰਦੀਆਂ, ਸੱਚੀ ਘਰਾਂ ਦੀ ਰੌਣਕ ਉਹਨਾਂ ਨਾਲ ਹੀ ਹੈ, ਜੇ ਉਹਨਾਂ ਨੇ activa ਲੈਣੀ ਹੈ ਤਾਂ ਵੀਡੀਓ ਸ਼ੇਅਰ ਕਰ ਦਿਓ, ਐਕਸਟਰਾ ਬੈਨੀਫਿਟ ਆ ਜਾਏਗਾ।
ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ
ਇਸ ਸੈਗਮੈਂਟ 'ਚ ਜਿਹੜੇ ਬਾਈਕਸ ਆਉਂਦੀਆਂ ਬਹੁਤ ਮਹਿੰਗੀਆਂ ਆਉਂਦੀਆਂ, ਜੇ ਆਪਾਂ ਇਹਦੀ ਗੱਲ ਕਰੀਏ ਤਾਂ ਜਿਹੜੇ ਸੈਗਮੈਂਟ 'ਚ ਬਾਈਕ ਆਉਂਦੀ ਉਹਦੇ ਨਾਲੋਂ ਕਿੰਨਾ ਕੁ ਬੈਨੀਫਿਟ ਹੋ ਸਕਦਾ ਇਸ ਫੈਸਟੀਵਲ ਸੀਜ਼ਨ ਦੇ?
ਬਿਲਕੁਲ ਜੀ। ਉਹਦੇ ਨਾਲੋਂ ਜਿਵੇਂ ਆਪਾਂ ਇਹਦੇ ਕੰਪੇਅਰ ਚਲਾ ਲਈਏ ਕਲਾਸਿਕ, ਉਹਦੇ ਨਾਲੋਂ ਤਾਂ ਪੱਚੀ ਤੀਹ ਹਜ਼ਾਰ, ਚਾਲੀ ਕੁ ਹਜ਼ਾਰ ਰੁਪਏ ਨੀਅਰ ਅਬਾਊਟ ਸਸਤਾ ਹੈ ਜੀ। ਸੌ ਸੀ ਸੀ ਸੈਗਮੈਂਟ ਦੇ ਵਿੱਚ ਸਭ ਤੋਂ ਸਸਤਾ, ਬਜਟ ਫਰੈਂਡਲੀ ਜਿਵੇਂ ਕਹਿ ਦਈਏ ਆਪਾਂ, ਠੀਕ ਹੈ, ਪਾਕਟ ਫਰੈਂਡਲੀ ਕਹਿ ਦਈਏ।
ਹੂੰ ਹੂੰ ਪਾਕਟ ਫਰੈਂਡਲੀ ਕਹਿ ਦਈਏ। ਹੂੰ
ਡਿਜੀਟਲ ਮੀਟਰ, ਐਵਰੇਜ ਬਹੁਤ ਅੱਛੀ ਹੈ ਜੀ, ਠੀਕ ਹੈ।
ਹੂੰ
ਅਤੇ ਉੱਦਾਂ ਵੀ ਲੁੱਕ ਵਾਈਜ਼ ਵੀ ਥੋੜ੍ਹਾ ਜਿਹਾ ਸੋਹਣਾ ਬਣ ਗਿਆ ਹੋਇਆ ਜੀ, ਪਹਿਲਾਂ ਥੋੜ੍ਹਾ ਜਿਹਾ ਸਿੰਪਲ ਸੀਗਾ ਇਹ, ਠੀਕ ਹੈ ਜੀ।
ਹੂੰ
ਅਤੇ ਜਿਹੜੀ ਇਹਦੀ ਸਸਪੈਂਸ਼ਨ ਹੈ, ਪੰਜ ਗੁਣਾ ਇਹਦੀ ਇਹਦੀ ਐਡਜਸਟਮੈਂਟ ਬਣਾਤੀ ਹੋਈ ਹੈ ਜੀ।
ਮਤਲਬ Shine ਜੇ ਤੁਹਾਡੇ ਘਰ ਖੜੂਗਾ ਤਾਂ ਘਰ ਦੀ Shine ਵੀ ਵਧੂਗੀ। ਮਤਲਬ ਹਸਬੈਂਡ ਵਾਈਫ ਜੇ ਦੋ ਜਣੇ ਬੈਠੇ ਆ, ਵਿਚਕਾਰ ਸਬਜ਼ੀਆਂ ਦਾ ਲਿਫਾਫਾ ਵੀ ਰੱਖ ਲਿਆ ਤਾਂ ਐਡਜਸਟਮੈਂਟ ਵੀ ਹੋ ਜਾਊ।
ਬਿਲਕੁਲ ਸਰ, ਬਿਲਕੁਲ। ਹੂੰ
ਤੁਸੀਂ ਹੁਣ ਚੀਜ਼ ਨੂੰ ਸਮਝ ਲਓ, ਇੱਕ ਤਾਂ ਇਕੱਤੀ ਸੌ ਰੁਪਇਆ ਜੇਬ 'ਚ ਪਾ ਕੇ ਆਣਾ, ਬਾਕੀ ਤੁਸੀਂ ਚਾਰ ਪੰਜ ਸੌ ਹੋਰ ਮਠਿਆਈ ਦਾ ਡੱਬਾ ਵੀ ਘਰ ਲੈ ਕੇ ਜਾਣਾ, ਤਾਂ ਇਕੱਤੀ ਸੌ ਪੈਂਤੀ ਸੌ ਰੁਪਇਆ ਜੇਬ 'ਚ ਪਾ ਕੇ ਲਿਓ ਮਠਿਆਈ ਦਾ ਡੱਬੇ ਵਾਲਾ ਐਡ ਕਰਕੇ। ਦੂਜਾ, ਤੁਸੀਂ ਆਪਣੇ ਵਹੀਕਲ ਨੂੰ ਐਕਸਚੇਂਜ ਕਰਨਾ ਚਾਹੁੰਦੇ ਹੋ, ਤੁਹਾਨੂੰ ਲੱਗਦਾ ਕਿ ਸਹੀ ਮੁੱਲ ਨਹੀਂ ਪੈ ਰਿਹਾ, ਕਿ ਯਾਰ ਬਾਜ਼ਾਰ 'ਚ ਜਿਹੜੇ ਮੁੱਲ ਪਾਉਣ ਵਾਲੇ ਨਖਰੇ ਜਿਹੇ ਕਰਦੇ ਪਏ ਆ, ਤਾਂ ਤੁਸੀਂ ਗੁਲਸ਼ਨ ਭਾਜੀ ਕੋਲ ਆ ਜਾਣਾ। ਇਹ ਕਹਿੰਦੇ ਕਿ ਅਸੀਂ ਪ੍ਰੋਪਰ ਵੈਰੀਫਾਈ ਕਰਕੇ ਮਾਰਕੀਟ 'ਚ ਜੋ ਤੁਹਾਡੇ ਵਹੀਕਲ ਦਾ ਮੁੱਲ ਹੋਵੇਗਾ ਉਸ ਤੋਂ ਜੋ ਦੋ ਹਜ਼ਾਰ ਐਕਸਟਰਾ, ਮਤਲਬ ਬੋਨਸ ਮਿਲੇਗਾ ਤੁਹਾਨੂੰ।
ਬਿਲਕੁਲ ਸਰ, ਬਿਲਕੁਲ ਬਿਲਕੁਲ। ਜਿਹੜਾ ਜਿਹੜਾ ਤੁਹਾਡੀ ਵੀਡੀਓ ਦੇਖ ਕੇ, ਤੁਹਾਡੀ ਵੀਡੀਓ ਸ਼ੇਅਰ ਕਰਕੇ, ਤੁਹਾਡੇ ਮਾਧਿਅਮ ਰਾਹੀਂ ਤੁਹਾਡਾ ਨਾਮ ਲੈ ਕੇ ਸਾਡੇ ਕੋਲ ਆਊਗਾ, ਉਹਨੂੰ ਸਰਪ੍ਰਾਈਜ਼ ਗਿਫਟ ਵੀ ਆਪਾਂ ਜ਼ਰੂਰ ਨਾਲ ਦੇਵਾਂਗੇ।
ਕਿ ਤੁਹਾਡਾ ਸਫ਼ਰ ਹੋਵੇਗਾ ਸ਼ਾਹੀ ਤੇ ਆਸਾਨ, ਦੇਖ ਕੇ ਤੁਹਾਡੀ ਟੌਰ ਲੋਕ ਹੋ ਜਾਣਗੇ ਹੈਰਾਨ। ਸਮਾਰਟ ਕੀ ਫਿਕਰ ਕੀ, ਅਜਿਹੇ ਫੀਚਰ ਕਿ ਤੁਹਾਡੇ ਚਿਹਰੇ ਤੇ ਆ ਜਾਵੇਗੀ ਮੁਸਕਾਨ। ਜੀ ਹਾਂ, ਅਸੀਂ ਪਹੁੰਚੇ ਹਾਂ ਗੜਸ਼ੰਕਰ ਵਿਖੇ mh Honda ਵਾਲਿਆਂ ਦੇ। ਹੋਂਡਾ ਤੁਹਾਡਾ ਪਹਿਲਾ ਪਿਆਰ, ਤੁਹਾਡਾ ਪੱਕਾ ਯਾਰ, ਤੇ ਇਸ ਫੈਸਟੀਵਲ ਸੀਜ਼ਨ ਧਮਾਕੇਦਾਰ ਆਫਰਾਂ ਨਾਲ activa, ਹਾਰਨੈਟ ਜਾਂ shine, ਇਹ ਤੁਹਾਡੇ ਘਰ ਦੀ ਬਣਨਗੇ ਸ਼ਾਨ, ਇਹ ਤੁਹਾਡੇ ਘਰ ਦੀ ਬਣਨਗੇ ਸ਼ਾਨ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਕੁਝ ਵੀ ਕਹੋ, ਲੋਕਾਂ ਦਾ ਕਹਿਣਾ ਹੈ ਕਿ ਹੋਂਡਾ ਦੇ ਜਿਹੜੇ ਪ੍ਰੋਡਕਟਸ ਨੇ, ਜਿਹੜੇ ਵਹੀਕਲਸ ਨੇ, ਇਹ ਬਹੁਤ ਸ਼ਾਨਦਾਰ ਹੁੰਦੇ ਨੇ। ਔਰ ਉੱਥੇ ਹੀ ਗੱਲ ਕਰੀਏ mh Honda ਦੀ, ਤਾਂ ਕਹਿੰਦੇ ਕਿ ਜਿਸ ਤਰੀਕੇ ਦੀ ਸਰਵਿਸ ਦਿੰਦੇ ਆ ਉਸ ਦਾ ਕੋਈ ਮੁਕਾਬਲਾ ਨਹੀਂ। ਹੋਂਡਾ ਦੇ ਪ੍ਰੋਡਕਟਸ ਦੀ ਗੱਲ ਕਰੀਏ, new generation, new features, number one quality. ਔਰ ਸਭ ਤੋਂ ਖਾਸ ਗੱਲ, ਫੈਸਟੀਵਲ ਸੀਜ਼ਨ ਸ਼ੁਰੂ ਹੋ ਗਿਆ ਔਰ ਫੈਸਟੀਵਲ ਸੀਜ਼ਨ ਦੇ ਅੰਦਰ ਇਹਨਾਂ ਨੇ ਧਮਾਕੇਦਾਰ ਆਫਰਸ ਲਗਾ ਦਿੱਤੀਆਂ। ਔਰ ਵੈਸੇ ਵੀ ਜਿਹੜੇ ਸਾਡੇ ਲੋਕ ਆ ਉਹ ਇਹ ਮੰਨਦੇ ਆ ਕਿ ਤਿਉਹਾਰਾਂ ਦੇ ਸੀਜ਼ਨ ਵਿੱਚ ਘਰ ਕੋਈ ਚੀਜ਼ ਲੈ ਕੇ ਜਾਣਾ ਬਹੁਤ ਸ਼ੁਭ ਹੁੰਦੀ ਹੈ, ਤੇ ਉੱਥੇ ਜੇ ਤੁਹਾਨੂੰ activa ਦੇ ਉੱਤੇ, ਹਾਰਨੈਟ ਦੇ ਉੱਤੇ, shine ਦੇ ਉੱਤੇ ਧਮਾਕੇਦਾਰ ਆਫਰਸ ਮਿਲਣ, ਜਿਵੇਂ ਕਿ ਇਕੱਤੀ ਸੌ ਦੀ ਡਾਊਨ ਪੇਮੈਂਟ, ਸਿਰਫ ਇਕੱਤੀ ਸੌ ਰੁਪਇਆ ਦੇ ਕੇ ਤੁਸੀਂ ਗੱਡੀ ਜਿਹੜੀ ਹੈ ਉਹ ਆਪਣੇ ਘਰ ਲੈ ਕੇ ਜਾ ਸਕਦੇ ਹੋ। ਤੁਹਾਨੂੰ ਐਕਸਚੇਂਜ ਜਿਹੜੀ ਆਫਰ ਹੈ ਉਹਦੇ ਉੱਤੇ ਬੋਨਸ ਮਿਲੇ, ਮਤਲਬ ਮਾਰਕੀਟ 'ਚ ਜੋ ਪ੍ਰਾਈਸ ਹੈ ਉਸ ਤੋਂ ਵਧਾ ਕੇ ਦਿੱਤਾ ਜਾਵੇ ਤੁਹਾਡੇ ਪੁਰਾਣੇ ਵਹੀਕਲ ਦਾ, ਤਾਂ ਕਿੰਨੀ ਖੁਸ਼ੀ ਵਾਲੀ ਗੱਲ ਹੈ। ਇਸ ਤੋਂ ਵੀ ਉੱਤੇ ਤੁਹਾਨੂੰ ਟੈਕਸ ਰਿਬੇਟ ਕਰਕੇ ਗੱਡੀਆਂ ਸਸਤੀਆਂ ਮਿਲਣ, ਮਤਲਬ ਵਹੀਕਲ ਸਸਤੇ ਮਿਲਣ, ਤਾਂ ਇਹ ਵੀ ਕਿੰਨੀ ਚੰਗੀ ਗੱਲ ਹੈ। ਮਤਲਬ ਇਸ ਤਿਉਹਾਰਾਂ ਦੇ ਸੀਜ਼ਨ 'ਚ ਤੁਸੀਂ ਆਪਣੇ ਘਰ activa, ਹਾਰਨੈਟ ਜਾਂ shine ਲੈ ਕੇ ਜਾਓਗੇ ਤਾਂ ਤੁਹਾਡੀ ਸ਼ੁਭ ਦੀਵਾਲੀ ਹੋਵੇਗੀ, ਤੁਹਾਡਾ ਸ਼ੁਭ ਦੁਸਹਿਰਾ ਹੋਵੇਗਾ। ਹੋਰ ਕੀ ਕੀ ਆਫਰਸ ਨੇ, ਆਪਾਂ ਅੰਦਰ ਚੱਲ ਕੇ ਜਿਹੜੇ ਇੱਥੋਂ ਦੇ ਮੈਨੇਜਰ ਨੇ ਉਹਨਾਂ ਨਾਲ ਗੱਲਬਾਤ ਕਰਦੇ। ਆ ਜਾਓ ਅੰਦਰ ਚੱਲਦੇ। ਉਹ ਕਹਿੰਦੇ ਵੀ ਆ ਨਾ ਕਿ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਹੋਂਡਾ ਦੇ ਨਾਲ, ਤਾਂ ਆਓ ਨਵੀਂ ਸ਼ੁਰੂਆਤ ਕਰਦੇ। ਤਾਂ ਸਾਥੀਓ, ਸ਼ੋਰੂਮ ਦੇ ਅੰਦਰ ਆਪਾਂ ਦਾਖਲਾ ਲੈ ਲਿਆ, ਐਂਟਰੀ ਲੈ ਲਈ ਹੈ ਔਰ ਵੀਡੀਓ ਦੇ ਆਖਰ ਤੱਕ ਇੱਥੋਂ ਦੇ ਮੈਨੇਜਰ ਗੁਲਸ਼ਨ ਜੀ ਸਾਡੇ ਨਾਲ ਬਣੇ ਰਹਿਣਗੇ। ਪਹਿਲਾਂ ਸਵਾਗਤ ਕਰਦੇ, ਫਿਰ ਗੱਲਬਾਤ ਦਾ ਸਿਲਸਿਲਾ ਅੱਗੇ ਵਧਾਵਾਂਗੇ। ਬਹੁਤ ਨਿੱਘਾ ਸਵਾਗਤ ਹੈ ਸਰ।
ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਵੀ।
ਅੱਛਾ ਗੁਲਸ਼ਨ ਜੀ, ਚਰਚਾ ਬਹੁਤ ਹੈ Honda ਦੇ ਪ੍ਰੋਡਕਟਸ ਦੀ, ਲੋਕਾਂ ਦੀ ਪਹਿਲੀ ਪਸੰਦ ਹੈ।
ਬਿਲਕੁਲ ਜੀ,
ਜਿੰਨੀ ਤੇਜ਼ੀ ਨਾਲ ਫੈਸਟੀਵਲ ਸੀਜ਼ਨ ਆ ਰਿਹਾ, ਉਨੀ ਤੇਜ਼ੀ ਨਾਲ activa ਨੇ, Shine ਨੇ, ਤੁਹਾਡੇ ਹੋਰ ਪ੍ਰੋਡਕਟਸ ਨੇ ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾਈ ਹੈ। ਤਾਂ ਮੈਂ ਜਿਵੇਂ ਪਹਿਲਾਂ ਕਹਿ ਕੇ ਹਟਿਆ ਕਿ ਫੈਸਟੀਵਲ ਸੀਜ਼ਨ ਹੈ, ਆਪਾਂ ਸਪੈਸ਼ਲ ਕਿਵੇਂ ਬਣਾਉਣਾ, ਕਿਉਂਕਿ ਹਰ ਇੱਕ ਆਮ ਵਿਅਕਤੀ ਦੇ ਮਨ ਦੀ ਇਹ ਗੱਲ ਹੁੰਦੀ ਹੈ ਕਿ ਇਹ ਜਿਹੜਾ ਸਾਡਾ ਤਿਉਹਾਰਾਂ ਦਾ ਸੀਜ਼ਨ ਹੈ, ਕੋਈ ਨਵੀਂ ਚੀਜ਼ ਘਰ ਲੈ ਕੇ ਜਾਈਏ ਤੇ ਸਾਡਾ ਤਿਉਹਾਰ ਦਾ ਸੀਜ਼ਨ ਸ਼ੁਭ ਹੋ ਜਾਵੇ।
ਬਿਲਕੁਲ ਜੀ,
ਆਪਾਂ ਸ਼ੁਭ ਦੀਵਾਲੀ ਵੀ ਮਨਾਉਣੀ ਹੈ, ਸ਼ੁਭ ਦੁਸਹਿਰਾ ਵੀ ਮਨਾਉਣਾ।
ਬਿਲਕੁਲ।
ਆਫਰਸ ਕੀ ਕੀ ਨੇ ਇਹ ਤਾਂ ਜਾਣਾਂਗੇ, ਲੇਕਿਨ ਉਸ ਤੋਂ ਪਹਿਲਾਂ ਮੈਂ ਜਾਣਨਾ ਚਾਹੁੰਦਾ ਕਿਉਂਕਿ ਜਿਹੜੀ Honda ਆ, activa ਦੇ ਅੰਦਰ ਨਵੇਂ ਨਵੇਂ ਫੀਚਰਸ ਲੈ ਕੇ ਆਉਂਦੇ ਰਹਿੰਦੇ ਆ, ਅਪਗ੍ਰੇਡੇਸ਼ਨ ਕੀ ਹੋਈ ਹੈ?
ਇੱਕ ਸੌ ਦਸ ਸੀਸੀ ਸਟੈਂਡਰਡ ਆਉਂਦੀ ਹੈ ਜੀ activa.
ਓਕੇ
ਉਸ ਤੋਂ ਬਾਅਦ ਡੀਲੈਕਸ ਦੇ ਵਿੱਚ ਨਵਾਂ ਆਇਆ T F T screen, alloy wheels, mobile charger, L E D light, ਠੀਕ ਹੈ ਜੀ।
okay ਜੀ,
ਉਸ ਤੋਂ ਬਾਅਦ ਆ ਗਈ ਹੈ ਜੀ ਸਪੋਰਟਸ ਮਾਡਲ ਡੀਓ ਇੱਕ ਸੌ ਪੱਚੀ ਹੈ, ਇੱਕ ਸੌ ਪੱਚੀ ਡੀਓ, ਠੀਕ ਹੈ ਜੀ।
ਸਪੋਰਟਸ ਮਾਡਲ ਵੀ ਆ ਗਿਆ। ਓਕੇ,
ਉਸ ਤੋਂ ਬਾਅਦ ਇੱਕ ਸੌ ਪੱਚੀ ਸੀਸੀ ਆਉਂਦੀ ਹੈ ਜੀ ਸਾਡੀ। ਅਤੇ ਉਸ ਤੋਂ ਬਾਅਦ ਹੁਣ ਜਿੱਦਾਂ ਦੋ ਹਜ਼ਾਰ ਇੱਕ ਤੋਂ activa ਦੋ ਹਜ਼ਾਰ ਪੱਚੀ ਤੱਕ ਲਗਾਤਾਰ ਨੰਬਰ ਵਨ ਇੰਡੀਆ ਦੇ ਵਿੱਚ ਬਣੀ ਰਹੀ ਹੈ।
ਹੂੰ ਐਨੀਵਰਸਰੀ ਹੋ ਗਈ ਜੀ।
ਐਨੀਵਰਸਰੀ, ਪੱਚੀ ਸਾਲ ਐਨੀਵਰਸਰੀ ਹੋ ਗਈ ਹੈ ਜੀ।
ਓਕੇ ਜੀ।
ਇਹਦੇ ਵੀ ਦੋਨੋਂ ਮਾਡਲ ਆ ਗਏ ਹੋਏ, ਇੱਕ ਸੌ ਦਸ ਸੀਸੀ, ਇੱਕ ਸੌ ਪੱਚੀ ਸੀਸੀ, ਠੀਕ ਹੈ ਜੀ।
ਅੱਛਾ, ਮੈਂ ਅੱਜ ਕੱਲ੍ਹ ਦੇ ਯੂਥ ਦੇ ਹਿਸਾਬ ਨਾਲ ਗੱਲ ਕਰਾਂ ਨਾ ਤਾਂ ਕਲਰਸ ਬਹੁਤ ਮਸਤ ਨੇ।
ਬਿਲਕੁਲ
ਥਾਰ ਦਾ ਇਦਾਂ ਦਾ ਕਲਰ ਬਹੁਤ ਪਸੰਦ ਕੀਤਾ ਜਾਂਦਾ, ਤਾਂ ਮੇਰੇ ਖਿਆਲ ਉਹੀ ਸੋਚ ਨਾਲ ਬਣਾਏ ਗਏ ਨਵੇਂ ਕਲਰ, ਬੜੇ ਯੂਨੀਕ ਕਲਰਸ ਨੇ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਬਿਲਕੁਲ ਸਰ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹੂੰ ਅੱਛਾ, ਇਹਦੀ ਗੱਲ ਕਰੀਏ, ਤੁਸੀਂ ਟਾਇਰ ਦਿਖਾ ਰਹੇ ਸੀ ਕਿ ਤਾਂ ਅਲੋਇਸ ਤੁਸੀਂ ਨਾਲ ਹੁਣ ਜਿਹੜੇ ਐਪਲੀਕੇਸ਼ਨ ਕੀਤੀ ਕਿ ਪਹਿਲਾਂ ਤੋਂ ਆ ਰਹੇ ਆ?
ਪਹਿਲਾਂ ਪੁਸ਼ ਮਾਡਲ ਦੇ ਵਿੱਚ ਆਉਂਦੇ ਸੀ, ਹੁਣ ਡੀਲੈਕਸ ਮਾਡਲ ਜਿਹੜੀ activa ਇੱਕ ਸੌ ਦਸ ਸੀਸੀ ਡੀਲੈਕਸ ਮਾਡਲ ਦੇ ਵਿੱਚ ਵੀ ਆ ਚੁੱਕੇ ਹੋਏ ਆ। ਇੱਕ ਸੌ ਪੱਚੀ 'ਚ ਆ ਜਾਗੇ ਤੇ ਇੱਕ ਸੌ
ਮਤਲਬ ਵਾਈਬ੍ਰੇਸ਼ਨ ਜੇ ਪਹਿਲਾਂ ਮਾੜੀ ਮੋਟੀ ਹੁੰਦੀ ਸੀ ਤਾਂ ਹੁਣ ਉਹ ਵੀ ਚੱਕੀ ਜਾਊਗੀ, ਕੋਈ ਵਾਈਬ੍ਰੇਸ਼ਨ ਨਹੀਂ।
ਬਿਲਕੁਲ ਜੀ, ਬਿਲਕੁਲ ਠੀਕ।
ਆਪ ਸਾਥੀਓ, ਤੁਸੀਂ activa ਦਾ ਦੇਖ ਲਈ ਔਰ activa ਦੀ ਇਹ ਐਡਵਰਟਾਈਜ਼ ਵੀ ਕਰਦੇ ਆ ਕਿ ਸਕੂਟਰ ਬੋਲੇ ਤੋਂ activa, ਲੇਕਿਨ ਆਪਾਂ ਭਾਜੀ ਤੋਂ ਪੁੱਛਾਂਗੇ ਕਿ ਹੋਰ ਕਿਹੜੇ ਕਿਹੜੇ ਨਵੇਂ ਪ੍ਰੋਡਕਟਸ ਲਾਂਚ ਕੀਤੇ ਆ।
ਨਿਊਲੀ ਲਾਂਚ ਹੋਇਆ Shine ਡੀਲੈਕਸ C V Hornet ਇੱਕ ਸੌ ਪੱਚੀ।
ਹੂੰ ਹੂੰ
ਇਹਦੇ 'ਚ ਡਿਜੀਟਲ ਮੀਟਰ ਪਹਿਲਾਂ ਆਉਂਦਾ ਨਹੀਂ ਸੀਗਾ, ਡਿਜੀਟਲ ਮੀਟਰ ਆ ਗਿਆ ਹੋਇਆ। ਟੈਂਕੀ ਥੋੜ੍ਹੀ ਜਿਹੀ ਵੱਡੀ ਕਰਤੀ ਹੈ। ਸੋ ਜਿਹੜੇ ਸ਼ੌਕਰ ਹੈ ਫਾਈਵ।
ਸਪੇਸ ਵੱਧ ਗਈ ਹੈ ਨਾ, ਬੈਠਣ ਕੰਫਰਟੇਬਲ ਸਿਟਿੰਗ ਹੋ ਗਈ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਅਤੇ ਉਸ ਤੋਂ ਬਾਅਦ ਇੱਕ ਸੌ ਪੱਚੀ ਦੇ ਵਿੱਚ ਪਹਿਲਾਂ Shine ਆਉਂਦਾ ਸੀਗਾ ਅਤੇ ਹਾਂਜੀ ਹਾਂਜੀ,
ਇਹ ਇੱਕ ਸੌ ਪੱਚੀ ਹੈ, ਦੇਖਣ ਨੂੰ ਤਾਂ ਬੜਾ ਬਲਕੀ ਹੈ, ਮਤਲਬ ਹੁਲਕ ਲੱਗਦਾ ਪੂਰਾ।
ਬਿਲਕੁਲ ਬਿਲਕੁਲ।
ਹੂੰ ਜੀ
ਇਹ ਹੌਰਨਟ ਹੈ ਅਤੇ ਇਹਦੇ 'ਚ same mobile charger, T F T screen ਅਤੇ ਇਹਦੇ ਜਿਹੜੇ ਅਲੋਏਜ਼ ਹੈ ਉਹ golden colour means body colour ਦੇ ਨਾਲ ਮੈਚ ਹੈ।
ਹੂੰ ਅੱਛਾ, ਮਸਕੂਲਰ ਹੈ ਪੂਰਾ।
ਠੀਕ, ਬਿਲਕੁਲ ਬਿਲਕੁਲ ਜੀ,
ਤੁਸੀਂ ਬੈਠੋਗੇ ਤਾਂ ਟੌਰ ਬਣ ਜਾਊਗੀ। ਅਗਰ ਕਾਲਜ ਜਾਓਗੇ ਬਾਈਕ ਲੈ ਕੇ ਤਾਂ ਦੋਸਤ ਪੁੱਛਣਗੇ ਕਿ ਯਾਰ ਕਿੱਥੋਂ ਲਿਆ, ਤੇ ਇਹ ਵੀ ਪੁੱਛਣਗੇ ਆਫਰ ਕਿਹੜੀ ਕਿਹੜੀ ਲੱਗੀ ਸੀ।
ਬਿਲਕੁਲ ਜੀ, ਬਿਲਕੁਲ ਠੀਕ।
ਹੁਣ ਆਪਾਂ ਆਫਰਾਂ ਵੱਲ ਰੁੱਖ ਕਰਦੇ ਹਾਂ ਜੀ।
ਆਫਰ ਜਿਵੇਂ ਆਪਾਂ ਪਹਿਲੇ ਨਰਾਤੇ ਤੋਂ ਮੀਨਸ ਬਾਈ ਤਰੀਕ ਤੋਂ ਰੇਟ ਵੀ ਘੱਟ ਰਹੇ ਹੈ ਜੀ ਐਸ ਟੀ ਕਰਕੇ।
ਅੱਛਾ, ਉਹ ਚੀਜ਼ ਸਮਝਾਓ, ਰੇਟ ਕਿਵੇਂ ਘੱਟ ਰਹੇ ਤੇ ਜਿਹੜੇ ਆਮ ਲੋਕ ਹੈ ਜਿਨ੍ਹਾਂ ਨੇ ਪਰਚੇਜ਼ ਕਰਨੀ, ਜਿਨ੍ਹਾਂ ਨੇ ਇੱਕ ਸਾਲ ਤੋਂ ਪੈਸੇ ਜੋੜੇ ਆ, ਉਹਨਾਂ ਦਾ ਕਿਵੇਂ ਫਾਇਦਾ ਹੋ ਸਕਦਾ?
ਉਹਨਾਂ ਦਾ ਪਹਿਲਾ ਫਾਇਦਾ ਤਾਂ ਸਾਡੇ ਨਰਿੰਦਰ ਮੋਦੀ ਜੀ ਨੇ, ਪ੍ਰਧਾਨ ਮੰਤਰੀ ਜੀ ਨੇ ਕੀਤਾ ਹੈ, ਅਠਾਈ ਪਰਸੈਂਟ ਤੋਂ ਅਠਾਰਾਂ ਪਰਸੈਂਟ ਕਰਕੇ activa ਛੇ ਹਜ਼ਾਰ ਤੋਂ ਲੈ ਕੇ, ਮੀਨਸ ਟੂ ਵੀਲਰ Honda ਛੇ ਹਜ਼ਾਰ ਤੋਂ ਲੈ ਕੇ ਅਠਾਰਾਂ ਹਜ਼ਾਰ ਤੱਕ ਘੱਟ ਰਿਹਾ, ਠੀਕ ਹੈ ਜੀ।
ਜੀ ਓਕੇ, ਠੀਕ ਹੈ ਜੀ।
ਉਸ ਤੋਂ ਇਲਾਵਾ mh Honda ਵੱਲੋਂ ਉਸ ਤੋਂ ਇਲਾਵਾ mh Honda ਵੱਲੋਂ ਆਪਾਂ ਆਫਰਸ ਦੇ ਰਹੇ ਹਾਂ, ਲੱਕੀ ਡਰਾ ਵਿਨਰ ਕੱਢ ਰਹੇ ਹਾਂ, ਪੰਜ ਲੱਕੀ ਡਰਾ ਵਿਨਰ ਕੱਢਣੇ ਆ ਪਹਿਲੇ ਨਰਾਤੇ ਤੋਂ ਲੈ ਕੇ ਲਾਸਟ ਨੌਵੇਂ ਨਰਾਤੇ ਤੱਕ।
ਮਤਲਬ ਨੌ ਨਰਾਤੇ ਦੇ ਜਿਹੜੇ ਦਿਨ ਹੈ, ਜਿਹੜਾ ਵੀ ਇੱਥੋਂ ਪਰਚੇਸ ਕਰੂਗਾ, ਚਾਹੇ Shine ਪਰਚੇਸ ਕਰੇ, ਚਾਹੇ ਤੁਹਾਡੇ ਤੋਂ activa ਪਰਚੇਸ ਕਰੇ, ਚਾਹੇ ਹੌਰਨੈਟ ਕਰੇ, ਚਾਹੇ ਆ ਤੁਹਾਡਾ ਸਾਢੇ ਤਿੰਨ ਸੌ ਵਾਲਾ ਬਾਈਕ ਪ੍ਰੋਡਕਟ ਪਰਚੇਸ ਕਰੇ, ਤਾਂ ਉਹ ਐਲੀਜੀਬਲ ਹੋ ਜਾਂਦੇ ਆ ਲੱਕੀ ਡਰਾਅ ਦੇ ਲਈ, ਇਹ ਮੰਨ ਕੇ ਚੱਲੀਏ।
ਬਿਲਕੁਲ ਪਾ ਬਿਲਕੁਲ ਪਾ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ
ਤੇ ਜਿਹੜੇ ਪਹਿਲੇ ਪੰਜ ਲੱਕੀ ਡਰਾਅ ਕੱਢੂਗੇ ਉਹਨਾਂ ਨੂੰ ਗਿਫਟ ਦਿੱਤੇ ਜਾਣਗੇ, ਸਰਪ੍ਰਾਈਜ਼ ਗਿਫਟ ਵੀ ਹੋਣਗੇ।
ਹੂੰ ਬਿਲਕੁਲ ਜੀ। ਬੰਪਰ ਬੰਪਰ ਗਿਫਟ ਦਿੱਤੇ ਜਾਣਗੇ, ਸਰਪ੍ਰਾਈਜ਼, ਜਿਵੇਂ ਸਮਾਰਟਫੋਨ ਹੋ ਗਿਆ, ਵਾਸ਼ਿੰਗ ਮਸ਼ੀਨ ਹੋ ਗਈ, ਕੂਲਰ ਹੋ ਗਿਆ ਅਤੇ ਹੀਟਰ ਹੋ ਗਿਆ, ਐਵੇਂ ਦੇ ਵਧੀਆ ਬੰਪਰ ਗਿਫਟ ਦੇਵਾਂਗੇ।
ਮਤਲਬ ਮੈਂ ਜਿਵੇਂ ਤੁਹਾਡੇ ਨਾਲ ਸ਼ੁਰੂਆਤ 'ਚ ਗੱਲ ਕੀਤੀ ਕਿ ਦੀਵਾਲੀ ਸ਼ੁਭ ਕਰਨੀ ਹੈ, ਤਾਂ ਸ਼ੁਭ ਤੋਂ ਵੀ ਉੱਪਰ ਡਬਲ ਸ਼ੁਭ ਹੋ ਜਾਣੀ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ
ਮਤਲਬ ਇੱਕ ਤਾਂ ਬਾਈਕ ਕੋਈ ਵਹੀਕਲ ਘਰ ਲੈ ਜਾਣਾ, ਗੱਡੀ ਵੀ ਤੁਸੀਂ ਕਹਿੰਦੇ ਕਿ ਗੱਡੀ ਘਰ ਲੈ ਜਾਣੀ ਹੈ, ਉੱਤੋਂ ਹੋ ਸਕਦਾ ਤੁਸੀਂ ਫਰਿੱਜ ਜਿੱਤ ਜਾਓ, ਹੋ ਸਕਦਾ ਤੁਸੀਂ ਫੋਨ ਲੈ ਜਾਓ, ਤਾਂ ਜਿੰਨੀ ਜਲਦੀ ਆਉਂਗੇ ਉਨੀ ਜਲਦੀ ਐਲੀਜੀਬਲ ਹੋ ਜਾਓਗੇ।
ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ, ਹੂੰ ਬਿਲਕੁਲ ਠੀਕ ਹੈ ਜੀ, ਬਿਲਕੁਲ।
ਅੱਛਾ, ਹੋਰ ਆਫਰਸ ਭਾਜੀ ਮੈਂ ਜਾਣ ਸੁਣ ਕੇ ਆਇਆ, ਕਹਿੰਦੇ ਕਿ ਤੁਸੀਂ ਇਕੱਤੀ ਸੌ ਦੀ ਸਿਰਫ ਡਾਊਨ ਪੇਮੈਂਟ ਤੇ।
ਇਹ ਪੰਜ ਲੱਕੀ ਡਰਾ ਤਾਂ ਹੈਗੇ ਹੀ ਹੈਗੇ ਆ, ਬਾਕੀ ਜਿਹੜਾ ਕੋਈ ਵੀ ਪਰਚੇਜ਼ ਕਰੂੰਗਾ ਅਸੀਂ ਐਜ਼ ਸੇਫਟੀ ਉਹਨਾਂ ਨੂੰ ਹੈਲਮਟ ਐਜ਼ ਗਿਫਟ ਦੇਵਾਂਗੇ ਜੀ, ਜਿਹੜਾ ਸੇਫਟੀ ਨੂੰ ਮੱਦੇਨਜ਼ਰ ਰੱਖਦੇ ਹੋਏ।
ਹੂੰ ਹੂੰ ਓਕੇ। ਹੂੰ ਮਤਲਬ ਤੁਸੀਂ ਇੱਥੋਂ ਕੋਈ ਵੀ ਵਹੀਕਲ ਪਰਚੇਸ ਕਰਦੇ ਆ, ਇਹ ਤੁਹਾਨੂੰ ਹੈਲਮਟ ਜਿਹੜਾ ਆਪਣੇ ਵੱਲੋਂ ਤੋਹਫੇ ਦੇ ਤੌਰ ਤੇ ਦੇਣਗੇ, ਇੱਕ ਸਨਮਾਨ ਦੇ ਤੌਰ ਤੇ ਦੇਣਗੇ।
ਹੂੰ ਬਿਲਕੁਲ ਬਿਲਕੁਲ ਜੀ।
ਹੋਰ ਭਾਜੀ ਕੀ ਕੀ ਜਿਹੜੀ ਹੈ ਤੁਸੀਂ ਮਤਲਬ ਫੀਚਰਸ ਕੀ ਕੀ ਨੇ ਜਿਹੜੇ ਤੁਸੀਂ ਨਾਲ ਦੀ ਨਾਲ ਦੇ ਰਹੇ ਆ, ਜੋ ਬੈਨੀਫਿਟਸ ਦੇ ਰਹੇ ਆ?
ਬੈਨੀਫਿਟਸ, ਆਫਰਸ ਹੋ ਗਿਆ ਅਤੇ ਘੱਟ ਡਾਊਨ ਪੇਮੈਂਟ, ਸਿਰਫ ਇਕੱਤੀ ਸੌ ਰੁਪਏ ਦੇ ਵਿੱਚ ਤੁਸੀਂ ਆਸਾਨ ਕਿਸ਼ਤਾਂ 'ਚ ਅਤੇ ਘੱਟ ਵਿਆਜ ਦਰ 'ਤੇ activa, ਟੂ ਵੀਲਰ, Honda ਕੋਈ ਵੀ ਆਪਣੇ ਘਰ ਲੈ ਕੇ ਜਾ ਸਕਦੇ ਹੋ।
ਹੂੰ ਹੂੰ ਮਤਲਬ ਲੋਨ ਪਾਸ ਹੋ ਜਾਂਦਾ ਜੀ?
ਬਿਲਕੁਲ ਜੀ, ਸਿਬਲ ਤੁਹਾਡਾ ਵਧੀਆ ਹੋਵੇ, ਡਾਕੂਮੈਂਟ ਓਕੇ ਹੋਣ ਫਾਈਨਾਂਸ ਦੇ, ਤਾਂ ਇਕੱਤੀ ਸੌ ਨਾਲ।
ਕੋਈ ਐਕਸਟਰਾ ਚਾਰਜਸ, ਕਈ ਵੇਲੇ ਹਿਡਨ ਚਾਰਜਸ ਹੁੰਦੇ, ਕਹਿ ਦਿੱਤਾ ਜਾਂਦਾ ਕਿ ਭਾਈ ਇਕੱਤੀ ਸੌ ਦੇ ਦਿਓ, ਚਲੋ ਇਕੱਤੀ ਸੌ ਤਾਂ ਪਹਿਲੀ ਵਾਰ ਸੁਣ ਰਹੇ ਹਾਂ ਵੀ ਇਕਵੰਜਾ ਸੌ ਦੇ ਦਿਓ, ਨੌ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦੇ ਦਿਓ, ਬਾਅਦ 'ਚ ਹਿਡਨ ਚਾਰਜਸ ਬਹੁਤ ਪੈ ਜਾਂਦੇ ਆ।
ਨਹੀਂ ਜੀ, ਨਹੀਂ ਨਹੀਂ
ਐਦਾਂ ਕੋਈ ਝੋਲ ਤਾਂ ਨਹੀਂ ਹੋਊਗਾ, ਕਿਉਂਕਿ ਬੰਦਾ ਵੀਡੀਓ ਦੇਖ ਕੇ ਭਰੋਸਾ ਕਰਕੇ ਆ ਜਾਵੇ ਤੇ ਬਾਅਦ 'ਚ ਕਹੇ ਭਾਜੀ ਗੁਲਸ਼ਨ ਜੀ ਤਾਂ ਇਕੱਤੀ ਸੌ ਕਹਿੰਦੇ ਸੀ, ਸਾਡਾ ਪੈਂਤੀ ਸੌ ਲੱਗ ਗਿਆ।
ਸਰ, ਬੈਂਕ ਫਾਰਮੈਲਿਟੀ ਪੂਰੀ ਹੋਣੀ ਚਾਹੀਦੀ ਹੈ, ਡਾਕੂਮੈਂਟਸ ਪੂਰੇ ਹੋਣੇ ਚਾਹੀਦੇ, ਐਲੀਜੀਬਲ ਹੋਵੇ ਬੰਦਾ, ਸਿਬਲ ਸਕੋਰ ਅੱਛਾ ਹੋਵੇ, ਇਕੱਤੀ ਸੌ ਨਾਲ ਸੌ ਪਰਸੈਂਟ ਫੰਡਿੰਗ ਵੀ ਹੁੰਦੀ ਕੁਝ ਕਸਟਮਰਸ ਦੀ।
ਹੂੰ ਮਤਲਬ ਆਪਾਂ ਮੰਨ ਕੇ ਚੱਲੀਏ ਕਿ ਜਿਨ੍ਹਾਂ ਕੋਲ ਪੈਸੇ ਨਹੀਂ ਜੁੜੇ ਪਰ ਤਮੰਨਾ ਹੈ, ਬੱਚੇ ਕਹਿ ਰਹੇ ਕਿ ਪਾਪਾ ਆਪਾਂ activa ਲੈਣੀ ਆ, Shine ਲੈਣੀ ਹੈ ਜਾਂ ਹੌਰਨੈਟ ਲੈਣਾ, ਤਾਂ ਇਕੱਤੀ ਸੌ ਰੁਪਇਆ ਜੋੜ ਕੇ ਲੈਣ, ਸਿਬਲ ਚੰਗਾ ਹੋਵੇ, ਘਰ ਗੱਡੀ ਚਲੇ ਜਾਓ, ਮੰਨ ਕੇ ਚੱਲੀਏ।
ਹੂੰ ਬਿਲਕੁਲ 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 ਜੀ, ਬਿਲਕੁਲ ਬਿਲ ਬਿਲਕੁਲ ਜੀ, ਬਿਲਕੁਲ ਸਰ, ਬਿਲਕੁਲ।
ਗੁਲਸ਼ਨ ਜੀ ਕੋਈ ਹੋਰ ਹਿਡਨ ਚਾਰਜਸ ਤਾਂ ਨਹੀਂ ਹੋਣਗੇ?
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਜੀ,
ਅੱਛਾ, ਕਈ ਵੇਲੇ ਬੰਦਾ ਕਹਿੰਦਾ ਕਿ ਯਾਰ ਵਹੀਕਲ ਨਵਾਂ ਲੈਣਾ, ਐਕਸਚੇਂਜ ਕਰਾਉਣਾ, ਬਾਹਰ ਮੁੱਲ ਬਹੁਤ ਘੱਟ ਪੈਂਦਾ ਪਿਆ, ਇੱਥੇ ਕੀ ਬੈਨੀਫਿਟ ਮਿਲ ਸਕਦਾ?
ਬਿਲਕੁਲ ਜੀ। ਮਾਰਕੀਟ ਦੇ ਨਾਲੋਂ ਦੋ ਹਜ਼ਾਰ ਵੱਧ ਕੇ ਐਕਸਚੇਂਜ ਬੋਨਸ ਵੀ ਨਾਲ ਦਿੱਤਾ ਜਾਊਗਾ ਤੁਹਾਡਾ।
ਨਹੀਂ, ਪੱਕੀ ਗੱਲ ਹੈ।
ਬਿਲਕੁਲ ਸੌ ਪਰਸੈਂਟ।
ਮੰਨ ਲਓ ਮੇਰੀ ਪੁਰਾਣੀ activa, ਮੇਰਾ ਉਹਦਾ ਅੜਤਾਲੀ ਹਜ਼ਾਰ ਮੁੱਲ ਪੈ ਰਿਹਾ, ਮੈਂ ਚਾਹੁੰਦਾ ਇੱਕ ਪੰਜ ਸੌ ਵਾਲੀ ਗੱਡੀ ਪੂਰੀ ਦਿਓ, ਤਾਂ ਫਿਰ ਦੋ ਹਜ਼ਾਰ ਵੱਧ ਜਾਊਗੇ।
ਬਿਲਕੁਲ ਜੀ, ਬਿਲਕੁਲ ਮਿਲ ਜੂਗਾ ਜੀ ਐਕਸਚੇਂਜ, ਬਿਲਕੁਲ ਜੀ।
ਅੱਛਾ, ਬੈਨੀਫਿਟ ਮਿਲ ਜੂਗਾ। ਜੋ ਮਾਰਕੀਟ ਦਾ ਮੁੱਲ ਹੈ ਉਹਨੂੰ ਵੈਰੀਫਾਈ ਕਿੱਦਾਂ ਕਰੋਗੇ?
ਸਰ, ਉਹ ਸਾਡੀ ਟੈਨਸ਼ਨ ਹੈ, ਕਿਸੇ ਦਾ ਵੀ ਕੋਈ ਵੀ ਕਿਸੇ ਵੀ ਕੰਪਨੀ ਦਾ ਵਹੀਕਲ ਹੈ ਤਾਂ ਓਬਵੀਅਸ ਗੱਲ ਹੈ, ਅਸੀਂ ਨਵੀਂ ਗੱਡੀ ਵੀ ਵੇਚਣੀ ਹੈ ਤਾਂ ਪੁਰਾਣੀ ਤਾਂ ਹਜ਼ਾਰ ਦੋ ਹਜ਼ਾਰ ਰੁਪਇਆ ਅਗਲੇ ਨੂੰ ਬੈਨੀਫਿਟ ਮਾਰਕੀਟ ਨਾਲੋਂ ਦੇਵਾਂਗੇ, ਤਾਂ ਹੀ ਆਪਾਂ ਨਵੀਂ ਗੱਡੀ ਵੇਚ ਸਕਦੇ ਹਾਂ।
ਤਾਂ ਇਹ ਤੁਸੀਂ ਹੁਣ ਚੀਜ਼ ਨੂੰ ਸਮਝ ਲਓ, ਇੱਕ ਤਾਂ ਇਕੱਤੀ ਸੌ ਰੁਪਇਆ ਜੇਬ 'ਚ ਪਾ ਕੇ ਆਣਾ, ਬਾਕੀ ਤੁਸੀਂ ਚਾਰ ਪੰਜ ਸੌ ਹੋਰ ਮਠਿਆਈ ਦਾ ਡੱਬਾ ਵੀ ਘਰ ਲੈ ਕੇ ਜਾਣਾ, ਤਾਂ ਇਕੱਤੀ ਸੌ ਪੈਂਤੀ ਸੌ ਰੁਪਇਆ ਜੇਬ 'ਚ ਪਾ ਕੇ ਲਿਓ ਮਠਿਆਈ ਦਾ ਡੱਬੇ ਵਾਲਾ ਐਡ ਕਰਕੇ। ਦੂਜਾ, ਤੁਸੀਂ ਆਪਣੇ ਵਹੀਕਲ ਨੂੰ ਐਕਸਚੇਂਜ ਕਰਨਾ ਚਾਹੁੰਦੇ ਹੋ, ਤੁਹਾਨੂੰ ਲੱਗਦਾ ਕਿ ਸਹੀ ਮੁੱਲ ਨਹੀਂ ਪੈ ਰਿਹਾ, ਕਿ ਯਾਰ ਬਾਜ਼ਾਰ 'ਚ ਜਿਹੜੇ ਮੁੱਲ ਪਾਉਣ ਵਾਲੇ ਨਖਰੇ ਜਿਹੇ ਕਰਦੇ ਪਏ ਆ, ਤਾਂ ਤੁਸੀਂ ਗੁਲਸ਼ਨ ਭਾਜੀ ਕੋ ਆ ਜਾਣਾ। ਇਹ ਕਹਿੰਦੇ ਕਿ ਅਸੀਂ ਪ੍ਰੋਪਰ ਵੈਰੀਫਾਈ ਕਰਕੇ ਮਾਰਕੀਟ 'ਚ ਜੋ ਤੁਹਾਡੇ ਵਹੀਕਲ ਦਾ ਮੁੱਲ ਹੋਵੇਗਾ ਉਸ ਤੋਂ ਦੋ ਹਜ਼ਾਰ ਐਕਸਟਰਾ, ਮਤਲਬ ਬੋਨਸ ਮਿਲੇਗਾ ਤੁਹਾਨੂੰ।
ਬਿਲਕੁਲ ਸਰ, ਬਿਲਕੁਲ ਬਿਲਕੁਲ
ਇਕੱਤੀ ਸੌ ਲੋਨ ਦੀ ਜਿਹੜੀ ਤੁਸੀਂ ਫੈਸਿਲਿਟੀ ਦੇ ਦਿੱਤੀ ਹੈ ਤੇ ਨਾਲ ਦੀ ਨਾਲ ਤੁਸੀਂ ਟੈਕਸ ਰਿਬੇਟ ਦੀ ਗੱਲ ਕੀਤੀ ਹੈ, ਹੋਰ ਕੋਈ ਬੈਨੀਫਿਟ?
ਬਿਲਕੁਲ ਜੀ, ਬਿਲਕੁਲ ਜੀ। ਹੋਰ ਜੀ, ਹੈਲਮਟ ਨਾਲ ਦੇ ਰਹੇ ਹਾਂ ਜੀ, ਤੇ ਨਾਲ ਜਿਹੜਾ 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 ਤੁਹਾਡੀ ਵੀਡੀਓ ਦੇਖ ਕੇ, ਤੁਹਾਡੀ ਵੀਡੀਓ ਸ਼ੇਅਰ ਕਰਕੇ, ਤੁਹਾਡੇ ਮਾਧਿਅਮ ਰਾਹੀਂ ਤੁਹਾਡਾ ਨਾਮ ਲੈ ਕੇ ਸਾਡੇ ਕੋਲ ਆਊਗਾ, ਉਹਨੂੰ ਸਰਪ੍ਰਾਈਜ਼ ਗਿਫਟ ਵੀ ਆਪਾਂ ਜ਼ਰੂਰ ਨਾਲ ਦੇਵਾਂਗੇ।
ਹਾਂ, ਸਰਪ੍ਰਾਈਜ਼ ਗਿਫਟ। ਇਹ ਗੱਲ ਤੁਸੀਂ ਸਭ ਤੋਂ ਪਹਿਲਾਂ ਨੋਟ ਕਰਨੀ ਹੈ। ਤੁਸੀਂ ਜਿਸ ਰਿਸ਼ਤੇਦਾਰ ਨਾਲ ਤੁਹਾਡੀ ਬਣਦੀ ਹੈ, ਤੁਸੀਂ ਚਾਹੁੰਦੇ ਆ ਕਿ ਯਾਰ ਚਾਚੀ ਵੀ ਨਵੀਂ ਸਕੂਟੀ ਲਵੇ ਜਾਂ ਮਾਸੀ ਵੀ ਨਵੀਂ ਸਕੂਟੀ ਲਵੇ ਜਾਂ ਮਾਸੀ ਦਾ ਮੁੰਡਾ ਵੀ ਨਵਾਂ ਮੋਟਰਸਾਈਕਲ ਲਵੇ, ਉਹਨਾਂ ਵੀਡੀਓ ਨੂੰ ਸ਼ੇਅਰ ਕਰ ਦੇਣਾ, ਉਹਦੇ ਨਾਲ ਮੋਟਰਸਾਈਕਲ ਦੀ ਮਗਰਲੀ ਸੀਟ ਤੇ ਬਹਿ ਕੇ ਆ ਜਾਣਾ, ਭਾਜੀ ਨੂੰ ਵੀਡੀਓ ਦਿਖਾ ਦੇਣੀ ਹੈ, ਤਾਂ ਤੁਹਾਨੂੰ ਸਰਪ੍ਰਾਈਜ਼ ਗਿਫਟ ਜਿਹੜਾ ਆ ਉਹ ਜ਼ਰੂਰ ਮਿਲੂਗਾ।
ਬਿਲਕੁਲ ਹੂੰ
ਹੁਣ ਆਪਾਂ ਦੁਬਾਰਾ ਤੇ ਇੱਕ ਵਾਰੀ ਟੈਲੀ ਕਰ ਲਈਏ।
ਬਿਲਕੁਲ ਸਰ,
ਇੱਕ ਤਾਂ ਟੈਕਸ ਰਿਬੇਟ ਮੋਦੀ ਸਾਹਿਬ ਕਰਕੇ ਤੁਸੀਂ ਕਹਿੰਦੇ ਸਿੱਧਾ ਫਾਇਦਾ, ਦੂਜਾ ਇਕੱਤੀ ਸੌ ਡਾਊਨ ਪੇਮੈਂਟ ਦੇ ਕੇ ਵਹੀਕਲ ਤੁਸੀਂ ਲਿਜਾ ਸਕਦੇ ਆ, ਤੀਜਾ ਹੈਲਮਟ, ਚੌਥਾ ਪੰਜ ਲੱਕੀ ਡਰਾ, ਇੱਕ ਸਰਪ੍ਰਾਈਜ਼ ਗਿਫਟ ਜਿਹਨੇ ਵੀਡੀਓ ਸ਼ੇਅਰ ਕਰਕੇ ਆਉਣੀ।
ਬਿਲਕੁਲ ਸਰ, ਤੇ ਪੰਜ ਪੰਜ ਲੱਕੀ ਡਰਾ।
ਤੇ ਥੋੜੀ ਜਿਹੀ ਹੁਣ ਆਪਾਂ ਚਰਚਾ shine ਤੇ ਹੌਰਨੈਟ ਦੀ ਵੀ ਕਰ ਲਈਏ ਜੀ।
ਬਿਲਕੁਲ ਸਰ, ਬਿਲਕੁਲ ਬਿਲਕੁਲ ਸਰ।
ਦੱਸੋ ਜੀ ਇਹਦੇ ਬਾਰੇ ਭਾਜੀ ਫੀਚਰ, ਕਿਉਂਕਿ ਬਹੁਤੀ ਵਾਰ ਨਾ ਬੰਦਿਆਂ ਨੇ ਮੋਟਰਸਾਈਕਲ ਸ਼ੌਂਕ ਲਈ ਨਹੀਂ ਲੈਣਾ ਹੁੰਦਾ, ਜ਼ਰੂਰਤ ਲਈ ਲੈਣਾ ਹੁੰਦਾ।
ਇੱਕ ਤਾਂ ਸੌ ਇੱਕ ਤਾਂ ਸੌ ਸੀਸੀ ਸੈਗਮੈਂਟ ਦੇ ਵਿੱਚ ਸਭ ਤੋਂ ਸਸਤਾ, ਬਜਟ ਫਰੈਂਡਲੀ ਜਿਵੇਂ ਕਹਿ ਦਈਏ ਆਪਾਂ, ਠੀਕ ਹੈ, ਪਾਕਟ ਫਰੈਂਡਲੀ ਕਹਿ ਦਈਏ।
ਹੂੰ ਹੂੰ ਪਾਕਟ ਫਰੈਂਡਲੀ ਕਹਿ ਦਈਏ। ਹੂੰ
ਡਿਜੀਟਲ ਮੀਟਰ, ਐਵਰੇਜ ਬਹੁਤ ਅੱਛੀ ਹੈ ਜੀ, ਠੀਕ ਹੈ, ਤੇ ਉੱਦਾਂ ਵੀ ਲੁੱਕ ਵਾਈਜ਼ ਵੀ ਥੋੜ੍ਹਾ ਜਿਹਾ ਸੋਹਣਾ ਬਣ ਗਿਆ ਹੋਇਆ ਹੈ, ਪਹਿਲਾਂ ਥੋੜ੍ਹਾ ਜਿਹਾ ਸਿੰਪਲ ਸੀਗਾ ਇਹ, ਠੀਕ ਹੈ ਜੀ।
ਹੂੰ ਹੂੰ
ਤੇ ਜਿਹੜੀ ਇਹਦੀ ਸਸਪੈਂਸ਼ਨ ਹੈ, ਪੰਜ ਗੁਣਾ ਇਹਦੀ ਇਹਦੀ ਐਡਜਸਟਮੈਂਟ ਬਣਾਤੀ ਹੋਈ ਹੈ ਜੀ।
ਮਤਲਬ shine ਜੇ ਤੁਹਾਡੇ ਘਰ ਖੜੂਗਾ ਤਾਂ ਘਰ ਦੀ shine ਵੀ ਵਧੂਗੀ। ਮਤਲਬ ਹਸਬੈਂਡ ਵਾਈਫ ਜੇ ਦੋ ਜਣੇ ਬੈਠੇ ਆ, ਵਿਚਕਾਰ ਸਬਜ਼ੀਆਂ ਦਾ ਲਿਫਾਫਾ ਵੀ ਰੱਖ ਲਿਆ ਤਾਂ ਐਡਜਸਟਮੈਂਟ ਵੀ ਹੋ ਜਾਊਗੀ, ਹਨਾ?
ਬਿਲਕੁਲ ਸਰ, ਬਿਲਕੁਲ। ਹੂੰ ਹੋ ਜੂਗੀ ਜੀ, ਹੋ ਜੂਗੀ, ਹੋ ਜੂਗੀ, ਬਿਲਕੁਲ ਜੀ, ਸੇਫਟੀ ਨਾਲ।
ਹੈਲਮਟ ਤੁਸੀਂ ਨਾਲ ਦੇ ਦੇਣਾ ਜੀ। ਅੱਛਾ, ਜੇ ਕਿਸੇ ਨੇ ਵੀਡੀਓ ਦੇਖ ਕੇ ਇਹ ਕਿਹਾ ਕਿ ਭਾਈ ਸਰਪ੍ਰਾਈਜ਼ ਗਿਫਟ ਅਸੀਂ ਇਹ ਲੈਣਾ ਕਿ ਹਸਬੈਂਡ ਨੂੰ ਵੀ ਹੈਲਮਟ ਚਾਹੀਦਾ, ਪਿੱਛੇ ਭੈਣ ਜੀ ਹੋਣੀ ਬਹਿੰਦੇ ਉਹਨਾਂ ਨੂੰ ਵੀ ਹੈਲਮਟ ਚਾਹੀਦਾ,
ਤੁਹਾਡਾ ਰੈਫਰੈਂਸ ਦੇ ਦੇਣ, ਕੋਈ ਚੱਕਰ ਨਹੀਂ ਸਰ।
ਲਓ ਜੀ ਹੈਲਮਟ ਤੁਹਾਨੂੰ ਫ੍ਰੀ ਮਿਲ ਜਾਣਾ, ਭੈਣ ਜੀ ਲਈ ਵੀ ਹੈਲਮਟ ਫ੍ਰੀ ਮਿਲ ਜਾਣਾ।
ਬਿਲਕੁਲ ਜੀ, ਬਿਲਕੁਲ
ਦੋਏ ਜਣੇ ਚੰਡੀਗੜ੍ਹ ਅੰਦਰੋਂ, ਮੂਹਰੇ ਹਸਬੈਂਡ ਵੀ ਹੈਲਮਟ ਪਾਊ, ਪਿੱਛੇ ਘਰ ਵਾਲੀ ਵੀ ਪਾਊ, ਤੇ ਸਬਜ਼ੀਆਂ ਦਾ ਲਿਫਾਫਾ ਗੱਭੇ ਰੱਖ ਲੈਣਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਅਲੋਏ ਆਉਂਦੀ ਹੈ ਜੀ, ਸੈਲਫ ਸਟਾਰਟ, ਅਲੋਏ, ਇਹਦੇ 'ਚ ਸਾਰੇ ਫੀਚਰਸ ਹੈ।
ਅੱਛਾ, ਇਹਦੇ 'ਚ ਵੀ ਅਲੋਏ ਆਉਂਦੇ ਆ ਜੀ। ਇੱਕ ਇੱਕ ਅੱਛਾ, ਇੱਕ ਗੱਲ ਭਾਜੀ ਬਹੁਤ ਜ਼ਰੂਰੀ ਹੈ। ਦੇਖੋ ਤੁਹਾਨੂੰ ਪਤਾ ਹੀ ਹੈ ਕਿ ਬਹੁਤਾ ਰੋਜ਼ਗਾਰ ਇੱਥੇ ਹੈ ਨਹੀਂ, ਬੰਦੇ ਤੇਲ ਮਹਿੰਗਾ ਕਿੰਨਾ ਹੋ ਗਿਆ, ਬੰਦਾ ਚਾਹੁੰਦਾ ਕਿ ਤੇਲ ਪਵਾ ਲਵਾਂ ਫਿਰ ਤਿੰਨ ਚਾਰ ਦਿਨ ਟੈਨਸ਼ਨ ਨਾ ਰਵੇ ਜਾਂ ਹਫ਼ਤਾ ਟੈਨਸ਼ਨ ਨਾ ਰਵੇ।
ਬਿਲਕੁਲ
ਇੰਨੀ ਕੁ ਐਵਰੇਜ ਹੈਗੀ ਇਹਦੀ?
ਆਰਾਮ ਨਾਲ ਸਰ, ਇੱਕ ਚਲਾਈ ਵਧੀਆ ਹੋਵੇ ਤੇ ਨੰਬਰ ਦੋ ਤੇ ਕੰਪਨੀ ਅੱਸੀ ਪਚਾਸੀ ਦੀ ਐਵਰੇਜ ਕਲੇਮ ਕਰਦੀ ਹੈ, ਤੇ ਜੇ ਤੁਹਾਡੀ ਚਲਾਈ ਵਧੀਆ ਤਾਂ ਓਬਵੀਅਸ ਗੱਲ ਹੈ, ਤੁਸੀਂ ਵਧੀਆ ਐਵਰੇਜ ਲੈ ਸਕਦੇ ਹੋ।
ਠੀਕ ਹੈ ਜੀ। ਅੱਸੀ ਪਚਾਸੀ ਦੀ ਕੰਪਨੀ ਜਿਹੜੀ ਐਵਰੇਜ ਦੱਸਦੀ ਹੈ, ਔਰ ਮੇਰੇ ਖਿਆਲ ਟੈਕੋਮੀਟਰ ਇਲੈਕਟ੍ਰੋਨਿਕ ਹੈ ਜੀ,
ਬਿਲਕੁਲ ਬਿਲਕੁਲ, ਡਿਜੀਟਲ ਮੀਟਰ ਹੈ ਜੀ।
ਡਿਜੀਟਲ ਮੀਟਰ ਹੈ ਜੀ।
ਹੂੰ ਬਿਲਕੁਲ
ਤਾਂ shine ਤੁਸੀਂ ਘਰ ਲੈ ਕੇ ਜਾਓਗੇ, ਸੱਚੀ ਤੁਹਾਡਾ ਘਰ shine ਕਰੂਗਾ, ਬੱਚੇ ਵੀ ਕਹਿਣਗੇ ਕਿ ਪਾਪਾ ਤੁਸੀਂ ਵਧੀਆ ਚੀਜ਼ ਲੈ ਕੇ ਆਏ ਆ।
ਬਿਲਕੁਲ।
ਤੇ ਭਾਜੀ ਹੌਰਨੈਟ ਦੀ ਥੋੜੀ ਜਿਹੀ ਗੱਲ ਕਰ ਲਈਏ, ਕਿਉਂਕਿ ਤੁਹਾਡਾ ਲੇਟੈਸਟ ਮਾਡਲ ਹੈ।
ਹਾਂ ਹਾਂਜੀ, ਨਿਊਲੀ ਨਿਊਲੀ ਬਿਲਕੁਲ ਠੀਕ।
ਜੇ ਕਾਲਜ ਕੋਈ ਨੌਜਵਾਨ ਜਾਂਦਾ ਹੈ, ਹਾਂ ਅਸੀਂ ਸਟੰਟ ਕਰਨ ਨੂੰ ਨਹੀਂ ਕਹਿੰਦੇ, ਉਹ ਮਸਕੂਲਰ ਹੈ, ਤੁਹਾਡੀ ਰੀਲਾਂ ਰੂਲਾਂ ਬਹੁਤ ਸੋਹਣੀਆਂ ਬਣਨੀਆਂ ਜੀ, ਥੋੜਾ ਐਕਸਪਲੇਨ ਕਰ ਦਿਓ।
ਹਾਂਜੀ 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 ਬਿਲਕੁਲ ਜੀ। ਇਹ ਇੱਕ ਸੌ ਪੱਚੀ ਸੀਸੀ ਇੰਜਣ ਹੈ, ਟੀ ਐਫ ਟੀ ਸਕਰੀਨ ਜਿਵੇਂ ਤੁਹਾਨੂੰ ਦੱਸਿਆ ਹੀ ਹੈ ਜੀ ਇਹਦੇ 'ਚ ਹੈ, ਤੇ ਮੋਬਾਈਲ ਚਾਰਜਰ, T F T screen ਹੈ, ਤੇ ਇਹਦੇ ਕਲਰ ਦੇ ਨਾਲ ਮੈਚ ਅਲੋਏ ਵੀਲਸ ਹੈ।
ਹੂੰ ਜੀ। ਉਹ
ਠੀਕ ਹੈ ਜੀ, ਡਾਇਮੰਡ ਕੱਟ ਅਲੋਏ ਵੀਲਸ ਕਹਿੰਦੇ ਆ ਜੀ।
ਇਹ ਮੇਰੇ ਖਿਆਲ ਤੁਸੀਂ ਦੁਬਈ ਵਾਲਾ ਸਟਾਈਲ ਚੱਕ ਲਿਆ, ਗੋਲਡਨ ਦੇ ਦਿੱਤੇ ਹੈ, ਸ਼ੌਕਰ ਵੀ ਗੋਲਡਨ ਦੇ ਦਿੱਤੇ, ਅਲੋਇਸ ਵੀ ਗੋਲਡਨ ਦੇ ਦਿੱਤੇ,
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ। L E D screen ਆਲਰੇਡੀ ਹੈਗੀ ਹੈ ਜੀ ਇਹਦੀ।
ਹੂੰ ਆਲਰੇਡੀ ਗਿਵਨ ਹੈ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਤੇ ਆਪਾਂ ਜੇ ਇੱਧਰ ਪਾਪਾ ਕੀ ਪਰੀਆਂ ਦੀ ਪਹਿਲੀ ਪਸੰਦ activa ਦੀ ਗੱਲ ਕਰੀਏ ਜੀ, ਕੋਈ ਵਿੱਚ ਹੋਰ ਕੋਈ ਸਪੈਸ਼ਲ ਆਫਰ?
ਹਾਂਜੀ ਹਾਂਜੀ। ਸਪੈਸ਼ਲ ਆਫਰ, ਤੁਹਾਡਾ ਨਾਮ ਲੈ ਦੇਣ ਤਾਂ ਸਰਪ੍ਰਾਈਜ਼ ਗਿਫਟ, ਤੁਹਾਡੀ ਵੀਡੀਓ ਰਾਹੀਂ ਜਿਹੜਾ ਵੀ ਆਊਗਾ ਉਹਨੂੰ ਸਪੈਸ਼ਲ ਜਾਂ ਸਰਪ੍ਰਾਈਜ਼ ਗਿਫਟ ਤਾਂ ਮਿਲੂਗਾ ਹੀ ਮਿਲੂਗਾ ਸਰ।
ਚਲੋ ਜੇ ਤੁਹਾਡੀ ਪਰੀ ਨੇ, ਆਈ ਮੀਨ ਤੁਸੀਂ ਤੁਹਾਡੀ ਨਿੱਕੀ ਭੈਣ ਨੇ, ਵੱਡੀ ਭੈਣ ਨੇ, ਕਿਉਂਕਿ ਭੈਣਾਂ ਪਰੀਆਂ ਹੀ ਹੁੰਦੀਆਂ, ਸੱਚੀ ਘਰਾਂ ਦੀ ਰੌਣਕ ਉਹਨਾਂ ਨਾਲ ਹੀ ਹੈ, ਜੇ ਉਹਨਾਂ ਨੇ activa ਲੈਣੀ ਹੈ ਤਾਂ ਵੀਡੀਓ ਸ਼ੇਅਰ ਕਰ ਦਿਓ, ਐਕਸਟਰਾ ਬੈਨੀਫਿਟ ਆ ਜਾਏਗਾ।
ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ। ਭਾਜੀ
ਆਪਾਂ ਜੇ shine ਦੀ ਗੱਲ ਕਰੀਏ ਜੀ।
ਇਹ shine shine ਇੱਕ ਸੌ ਪੱਚੀ, ਇਹ ਜਿਵੇਂ ਸੀਰੀਜ਼ ਅਪ ਚੱਲਦੀ ਹੈ, ਤੁਹਾਨੂੰ ਡੀ ਐਕਸ ਦਿਖਾਇਆ ਜਾਂਦਾ, ਨਿਊਲੀ ਲਾਂਚ ਹੋਇਆ।
ਜੀ
ਉਸ ਤੋਂ ਬਾਅਦ ਡੇਢ ਸੌ ਸੀਸੀ ਆ ਜਾਂਦਾ ਜੀ ਯੂਨੀਕੌਰਨ, ਉਸ ਤੋਂ ਬਾਅਦ ਐਸ ਪੀ ਇੱਕ ਸੌ ਸੱਠ ਆ ਜਾਂਦਾ।
ਯੂਨੀਕੌਰਨ। ਹੂੰ
ਉਸ ਤੋਂ ਇਲਾਵਾ ਸਾਡਾ Honda ਦਾ ਬਿਗ ਵਿੰਗ ਸ਼ੋਰੂਮ ਹੈ ਹੁਸ਼ਿਆਰਪੁਰ, ਜਿਹਦੇ 'ਚ ਸਾਢੇ ਤਿੰਨ ਸੌ ਸੀਸੀ ਤੋਂ ਲੈ ਕੇ ਪੰਜ ਸੌ ਸੀਸੀ, ਸਾਢੇ ਛੇ ਸੌ ਸੀਸੀ ਤੱਕ ਬਾਈਕਸ ਤੁਹਾਨੂੰ ਮਿਲ ਜਾਣੀ ਹੈ।
ਜੀ। ਮਤਲਬ ਤੁਸੀਂ garhshankar 'ਚ ਵੀ ਸਾਢੇ ਤਿੰਨ ਸੌ ਵਾਲਾ ਜਿਹੜਾ ਸੈਗਮੈਂਟ ਹੈ ਉਹ ਅਵੇਲੇਬਲ ਕਰਵਾ ਦਿੱਤਾ, ਪਰ ਵੈਸੇ ਇਹਦਾ ਪ੍ਰੋਪਰ ਸ਼ੋਰੂਮ ਜਿਹੜਾ ਹੈ ਹੁਸ਼ਿਆਰਪੁਰ 'ਚ ਹੈ।
ਬਿਲਕੁਲ ਬਿਲਕੁਲ ਸਰ, ਬਿਲਕੁਲ। ਹਾਂਜੀ ਹਾਂਜੀ, ਉਹ ਸਾਡਾ ਆਪਣਾ ਹੀ ਹੈ ਜੀ, mh Honda, ਜਿਵੇਂ garhshankar Hoshiarpur ਹੈ, ਉਹ ਸਾਡੀ ਉਹ ਬ੍ਰਾਂਚ ਹੈ ਬਿਗ ਵਿੰਗ ਦਾ, ਉਹਦੇ ਵੀ ਬਾਈਕ ਤੁਹਾਨੂੰ ਆਪਾਂ ਅਵੇਲੇਬਲ ਕਰਵਾ ਦਾਂਗੇ।
ਤੇ ਇੱਧਰ ਵੀ ਜੀ ਜੀ ਠੀਕ ਹੈ ਜੀ। ਪਰ ਉਹਦੇ ਚੋਂ ਇੱਕ ਬਾਈਕ ਤੁਸੀਂ ਇੱਥੇ ਵੀ ਰੱਖੀ ਹੋਈ ਹੈ, ਜੇ ਕੋਈ ਜੀ ਜੀ ਕੋਈ ਟੈਸਟ ਡਰਾਈਵ ਕਰਨਾ ਚਾਹੁੰਦਾ।
ਬਿਲਕੁਲ ਜੀ, ਡਿਸ ਐਜ਼ ਡਿਸਪਲੇ। ਠੀਕ ਹੈ। ਹਾਂ, ਕੋਈ ਕੁਐਰੀ ਕਰਨਾ ਚਾਹੁੰਦਾ, ਕੋਈ ਟੈਸਟ ਡਰਾਈਵ ਕਰਨਾ।
ਅੱਛਾ, ਇਸ ਸੈਗਮੈਂਟ 'ਚ ਜਿਹੜੇ ਬਾਈਕਸ ਆਉਂਦੀਆਂ ਬਹੁਤ ਮਹਿੰਗੀਆਂ ਆਉਂਦੀਆਂ, ਜੇ ਆਪਾਂ ਇਹਦੀ ਗੱਲ ਕਰੀਏ ਤਾਂ ਜਿਹੜੇ ਸੈਗਮੈਂਟ 'ਚ ਬਾਈਕ ਆਉਂਦੀ ਉਹਦੇ ਨਾਲੋਂ ਕਿੰਨਾ ਕੁ ਬੈਨੀਫਿਟ ਹੋ ਸਕਦਾ ਇਸ ਫੈਸਟੀਵਲ ਸੀਜ਼ਨ ਦੇ ਅੰਦਰ?
ਬਿਲਕੁਲ ਜੀ। ਉਹਦੇ ਨਾਲੋਂ ਜਿਵੇਂ ਆਪਾਂ ਇਹਦੇ ਕੰਪੇਅਰ ਚਲਾ ਲਈਏ ਕਲਾਸਿਕ, ਉਹਦੇ ਨਾਲੋਂ ਤਾਂ ਪੱਚੀ ਤੀਹ ਹਜ਼ਾਰ, ਚਾਲੀ ਕੁ ਹਜ਼ਾਰ ਰੁਪਏ ਨੀਅਰ ਅਬਾਊਟ ਸਸਤਾ ਹੈ ਜੀ।
ਠੀਕ ਹੈ ਜੀ।
ਅਤੇ ਉਹਦੇ ਨਾਲੋਂ ਰਿਫਾਈਨ ਇੰਜਣ Honda ਦਾ, ਏ ਬੀ ਐਸ ਬ੍ਰੇਕਾਂ, ਐਲ ਈ ਡੀ ਲਾਈਟਸ, ਇਹਦੇ 'ਚ ਆਫਟਰ ਮਾਰਕੀਟ ਕੁਛ ਵੀ ਕਰਵਾਉਣ ਦੀ ਲੋੜ ਨਹੀਂ ਹੈਗੀ।
ਓਕੇ। ਹੂੰ
ਠੀਕ ਹੈ ਜੀ। ਅਤੇ ਬਲੂਟੁੱਥ ਕਨੈਕਟੀਵਿਟੀ, ਅਤੇ ਇਹਦਾ ਕਲੱਚ ਆਮ ਆਪਾਂ ਬੁਲਟ ਦਾ ਕਲੱਚ ਦੋ ਉਂਗਲਾਂ ਨਾਲ ਨਹੀਂ ਦੱਬ ਸਕਦੇ, ਇਹਦਾ ਇੱਕ ਉਂਗਲ ਨਾਲ ਵੀ ਕਲੱਚ ਦੱਬ ਸਕਦੇ, ਇੰਨਾ ਸਮੂਥ ਹੈ ਜੀ ਇਹ।
ਓਕੇ, ਸਮੂਥ ਹੈ। ਔਰ ਐਵਰੇਜ ਦੀ ਗੱਲ ਕਰੀਏ ਜੀ?
ਐਵਰੇਜ ਵੀ ਲੌਂਗ ਰੂਟ 'ਤੇ ਨੀਅਰ ਅਬਾਊਟ ਪੰਤਾਲੀ ਤੋਂ ਪੰਜਾਹ ਅਤੇ ਲੋਕਲ ਚਾਲੀ ਚੁਲੀ ਦੀ ਦਿੰਦਾ ਜੀ।
ਹੂੰ ਚਾਲੀ ਚੁਲੀ ਦੀ ਮਿਲ ਜਾਂਦੀ। ਇਹ ਤਾਂ ਬਹੁਤ ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ।
ਤੁਸੀਂ ਸ਼ੌਂਕ ਪੂਰਾ ਕਰਨਾ ਚਾਹੁੰਦੇ, ਆਫਟਰ ਮਾਰਕੀਟ ਕੁਝ ਨਹੀਂ ਕਰਨਾ, ਵੈਸੇ ਵੀ ਚਾਲੀ ਪੰਜਾਹ ਹਜ਼ਾਰ ਸਸਤਾ ਇਸ ਸੈਗਮੈਂਟ ਦੀ ਬਾਈਕਸ ਨਾਲੋਂ, ਤੇ ਜੇ ਆਫਟਰ ਮਾਰਕੀਟ ਤੁਸੀਂ ਰੁਪਿਆ ਵੀ ਨਹੀਂ ਲਾਉਣਾ ਤਾਂ ਨੀਅਰਲੀ ਤੁਹਾਡਾ ਲੱਖ ਰੁਪਏ ਦੀ ਬੱਚਤ ਹੁੰਦੀ ਹੈ।
ਹੂੰ
ਔਰ ਐਵਰੇਜ ਵੀ ਬਹੁਤ ਅੱਛੀ ਹੈ, ਕਲਰ ਬਹੁਤ ਸੋਹਣਾ, ਮਸਕੂਲਰ ਬਾਈਕ ਹੈ, ਆਪਣੇ ਸੈਗਮੈਂਟ ਵਿੱਚ ਸ਼ਾਨਦਾਰ ਹੈ, ਤੁਹਾਡਾ ਸ਼ੌਂਕ ਵੀ ਪੂਰਾ ਹੋ ਜਾਣਾ, ਲੱਖ ਰੁਪਿਆ ਵੀ ਬਚ ਜਾਣਾ ਤੇ ਬਾਕੀ ਨਾਲੋਂ ਚੀਜ਼ ਵੀ ਯੂਨੀਕ ਕਰ ਜਾਊਗੀ।
ਬਿਲਕੁਲ ਜੀ। ਹੂੰ ਬਿਲਕੁਲ ਜੀ, ਬਿਲਕੁਲ
ਅਨਕਾਮਨ ਜਿਹੀ ਇਹ ਬਾਈਕ ਹੈ ਔਰ ਇਹਨੂੰ ਫਿਰ ਲਦਾਖ ਲੈ ਕੇ ਜਾਓਗੇ ਤਾਂ ਹੋ ਸਕਦਾ ਰਾਹ 'ਚ ਲੋਕ ਖੜਾ ਕੇ ਪੁੱਛਣ ਵੀ ਬਾਈਕ ਹੈ ਕਿਹੜੀ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਜੀ ਜੀ।
Honda ਦਾ ਸੀ ਵੀ ਸਾਢੇ ਤਿੰਨ ਸੌ। ਠੀਕ ਹੈ ਜੀ।
ਤੇ ਹੋਰ ਕੋਈ ਤੁਸੀਂ ਗੱਲ ਸਾਂਝੀ ਕਰਨੀ ਚਾਹੋ, ਐਡਰੈਸ ਜਾਂ ਕੋਈ ਹੋਰ ਜਿਹੜੇ ਭੈਣ ਭਰਾ ਇੱਥੇ ਆਉਣਾ ਚਾਹੁੰਦੇ ਆ?
ਸਾ ਸਾਡਾ garhshankar ਬਲਾਚੌਰ ਰੋਡ ਤੇ near Platinum hotel, opposite Oasis hotel, ਬਿਲਕੁਲ ਸਾਹਮਣੇ mh Honda garhshankar ਹੈ ਜੀ।
ਜੀ। ਹੂੰ ਤੇ ਜੇ ਕੋਈ ਇੱਥੇ ਆਉਂਦਾ, ਫਾਰਮੈਲਿਟੀਜ਼ ਕਰੋ, ਦਿਹਾੜੀ ਤਾਂ ਨਹੀਂ ਲੱਗ ਜਾਂਦੀ?
ਤੇ ਅੱਧੇ ਤੋਂ ਪੌਣੇ ਘੰਟੇ ਦੇ ਵਿੱਚ ਵਿੱਚ ਤੁਹਾਨੂੰ ਗੱਡੀ ਡਿਲੀਵਰ ਕਰਾਂਗੇ ਵਿਦ ਫਾਈਨਾਂਸ।
ਇੱਕ ਚੀਜ਼ ਮੈਂ ਹੋਰ ਪੜ੍ਹ ਲਈ, ਕਹਿੰਦੇ ਵਹੀਕਲ ਹੋਮ ਡਿਲੀਵਰੀ ਅਵੇਲੇਬਲ ਕਰ ਦਿੰਦੇ ਆ।
ਬਿਲਕੁਲ ਸਰ, ਹਾਂਜੀ ਹਾਂਜੀ। ਸੇਲ, ਸਪੇਅਰ, ਸਰਵਿਸ ਤੋਂ ਇਲਾਵਾ vehicle home delivery, exchange facility ਤੁਸੀਂ ਦੱਸ ਚੁੱਕੇ ਹੋ, ਫਾਈਨਾਂਸ ਫੈਸਿਲਿਟੀ ਤੁਸੀਂ ਦੱਸ ਚੁੱਕੇ ਹੋ ਅਤੇ ਆਫਰਸ ਤੁਸੀਂ ਦੱਸ ਚੁੱਕੇ ਹੋ। ਬਸ ਹੁਣ ਤੁਹਾਡੇ।
ਅੱਛਾ, ਕੋਈ ਪਰਦੇਸ 'ਚ ਬੈਠਾ, ਉਹ ਚਾਹੁੰਦਾ ਦੀਵਾਲੀ ਤੇ ਆਪਣੀ ਮੰਮੀ ਨੂੰ activa ਗਿਫਟ ਕਰਨੀ ਹੈ ਜਾਂ ਡੈਡੀ ਨੂੰ ਕੋਈ ਬਾਈਕ ਗਿਫਟ ਕਰਨੀ ਹੈ, ਤਾਂ ਉਹ ਫਾਰਮੈਲਿਟੀਜ਼ ਉਧਰੋਂ ਇੱਧਰ ਤੁਹਾਡੇ ਨਾਲ ਕਿੱਦਾਂ ਟੈਲੀ ਕਰ ਸਕਦੇ ਆ?
ਬਿਲਕੁਲ ਜੀ, ਬਿਲਕੁਲ ਜੀ। ਸਾਡੇ ਦਿੱਤੇ ਨੰਬਰਾਂ 'ਤੇ ਤੁਸੀਂ ਕੰਟੈਕਟ ਕਰੋ।
ਸਕਰੀਨ ਤੇ ਨੰਬਰ ਚੱਲ ਰਹੇ ਆ ਜੀ, ਤੁਸੀਂ ਇਹਨਾਂ ਤੇ ਕੰਟੈਕਟ ਕਰ ਲੈਣਾ।
ਬਿਲਕੁਲ।
ਤੇ ਭਾਜੀ, ਆਪਣਾ ਨੰਬਰ ਪਲੀਜ਼ ਪਰਸਨਲੀ ਦੱਸ ਦਿਓ।
ਪਝੱਤਰ ਦੋ ਸੌ ਸੱਤਰ ਸਤਾਰਾਂ ਸੱਤ ਸੌ ਸਤਾਹਠ, ਠੀਕ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਨੜਿਨਵੇਂ ਅੱਠ ਸੌ ਅਠਾਸੀ ਚੌਦਾਂ ਸੱਤ ਸੌ ਇੱਕ।
ਇਹ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ, ਇੰਡੀਅਨ ਟਾਈਮ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਤੁਹਾਡੇ ਨਾਲ ਕਾਲ?
ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਸਾਢੇ ਛੇ ਸੱਤ ਵਜੇ ਤੱਕ ਇੱਥੇ ਹੀ ਹੁੰਦੇ ਹਾਂ ਜੀ ਅਸੀਂ।
ਠੀਕ ਹੈ ਜੀ। ਤੁਸੀਂ ਗੁਲਸ਼ਨ ਜੀ ਨਾਲ ਗੱਲ ਕਰਕੇ ਇਹਨਾਂ ਦੀ ਸਲਾਹ ਲੈ ਸਕਦੇ ਹੋ, ਮਸ਼ਵਰਾ ਲੈ ਸਕਦੇ ਹੋ ਔਰ ਹੰਡਰਡ ਪਰਸੈਂਟ ਗਰੰਟੀ, ਜਿੰਨਾ ਕੁ ਮੈਂ ਇਹਨਾਂ ਨੂੰ ਇੱਥੇ ਮਿਲਿਆ, ਜਾਣਿਆ, ਸਮਝਿਆ, ਨੇਚਰ ਬੜੀ ਮਿਲਨਸਾਰ ਹੈ ਔਰ ਤੁਹਾਨੂੰ ਸਹੀ ਗਾਈਡ ਕਰਨਗੇ, ਕਿਉਂਕਿ ਗਾਈਡ ਹੀ ਕਰਨਾ ਹੁੰਦਾ ਨਾ ਬੰਦੇ ਨੂੰ, ਤੁਸੀਂ ਸਹੀ ਸਲਾਹ ਦੇ ਦਿਓ ਤਾਂ ਉਹਦਾ ਬੈਨੀਫਿਟ ਹੋ ਜਾਂਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਸਹੀ ਸਲਾਹ ਅਤੇ ਸਹੀ ਸਰਵਿਸ, ਇਹ ਦੋਨੇ ਚੀਜ਼ਾਂ ਜ਼ਰੂਰੀ ਹੈ।
ਪੋਸਟ ਸਰਵਿਸ ਦੀ ਗੱਲ ਕਰੀਏ ਤਾਂ ਫਿਰ ਉਹ ਕਹਿੰਦੇ ਕਿਹੋ ਜਿਹੀ ਰਹਿੰਦੀ ਹੈ, ਮਤਲਬ ਪੋਸਟ ਪਰਚੇਜ਼ ਉਹਦੀ ਸਰਵਿਸ ਦੀ ਗੱਲ ਕਰੀਏ
ਕੋਈ ਦਿੱਕਤ ਨਹੀਂ ਆਊਗੀ ਸਰ, ਜ਼ੀਰੋ ਪਰਸੈਂਟ ਦਿੱਕਤ ਆਊਗੀ ਜੀ।
ਜੀ?
ਤੁਸੀਂ
ਕਈ ਵੇਲੇ ਇਦਾਂ ਹੁੰਦਾ ਨਾ ਕਿ ਜਦੋਂ ਖਰੀਦਣਾ ਹੁੰਦਾ ਵਹੀਕਲ, ਉਦੋਂ ਬੜਾ ਪਤਿਆਇਆ ਜਾਂਦਾ ਤੇ ਬਾਅਦ 'ਚ ਫਿਰ ਬਾਤ ਨਹੀਂ ਪੁੱਛਦੇ।
ਜਦੋਂ ਜਦੋਂ ਤੁਸੀਂ ਵੇਚਣ ਲੱਗੇ ਮੇਰੇ ਕੋਲ ਭੇਜ ਰਹੇ ਹੋ, ਤਾਂ ਜੇ ਬਾਅਦ 'ਚ ਵੀ ਕੋਈ ਸਰਵਿਸ ਦੀ ਜ਼ਰੂਰਤ ਤਾਂ ਵੀ ਤੁਸੀਂ ਮੇਰੇ ਕੋਲ ਆ ਕੇ ਕੰਟੈਕਟ ਕਰਨਾ, ਤੁਹਾਨੂੰ ਸਰਵਿਸ 'ਚ ਕੋਈ ਪ੍ਰੋਬਲਮ ਨਹੀਂ ਆਊਗੀ ਜੀ।
ਅੱਛੇ ਕਰਕੇ ਕਹਿੰਦੇ mh Honda ਵਾਲੇ ਜਿਹੜੇ ਆ, ਉਹ ਆਪਣੇ ਗ੍ਰਾਹਕਾਂ ਦੇ ਪੱਕੇ ਯਾਰ ਹੈ ਤੇ Honda ਦੇ ਜਿਹੜੇ ਵਹੀਕਲ ਆ, ਉਹ ਲੋਕਾਂ ਦਾ ਪਹਿਲਾ ਪਿਆਰ ਹੈ।
ਬਿਲਕੁਲ ਬਿਲਕੁਲ ਜੀ,
ਤਾਂ ਉਹੀ ਹੈ ਜਿਹੜੀ ਤੁਸੀਂ ਵਹੀਕਲਸ ਦੇਖ ਰਹੇ ਹੋ ਕਿ ਫੈਸ਼ਨ ਦੀ ਸ਼ੁਰੂਆਤ Honda ਦੇ ਨਾਲ ਔਰ ਉਸ ਦੇ ਨਾਲ ਦੀ ਨਾਲ ਜੇ ਤੁਹਾਨੂੰ ਬਹੁਤ ਸਾਰੇ ਬੈਨੀਫਿਟਸ ਮਿਲਣ, ਧਮਾਕਾ ਆਫਰਾਂ ਮਿਲਣ, ਤਾਂ ਤੁਸੀਂ ਇੱਕ ਵਾਰੀ ਇੱਥੇ ਆਉਣ ਦੀ ਖੇਚਲ ਜ਼ਰੂਰ ਕਰਨੀ ਹੈ। ਖੇਚਲ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਬਹੁਤ ਸਾਰੀਆਂ ਐਡਵਰਟਾਈਜ਼ਮੈਂਟ ਤੁਹਾਡੇ ਆਮੋ ਸਾਹਮਣੇ ਹੁੰਦੀਆਂ, ਅੱਗੇ ਪਿੱਛੇ ਲੱਗੀਆਂ ਹੁੰਦੀਆਂ, ਪਰ ਬੰਦਾ ਕਈ ਵੇਲੇ ਗੁੰਮਰਾਹ ਹੋ ਜਾਂਦਾ। ਤੁਸੀਂ ਗੁੰਮਰਾਹ ਨਹੀਂ ਹੋਣਾ, ਤੁਸੀਂ ਉਹਨਾਂ ਚੀਜ਼ਾਂ ਨੂੰ ਦੇਖ ਕੇ, ਆਬਜ਼ਰਵ ਕਰਕੇ ਫਿਰ ਉਸ ਤੋਂ ਬਾਅਦ ਦੇਖਣਾ ਹੈ ਕਿ ਤੁਹਾਨੂੰ ਬੈਨੀਫਿਟ ਜ਼ਿਆਦਾ ਕਿੱਧਰ ਹੈ। ਜਿੱਧਰ ਬੈਨੀਫਿਟ ਲੱਗਿਆ, ਤੁਸੀਂ ਉੱਧਰ ਜਾਣਾ। ਪਰ ਇੱਕ ਵਾਰੀ ਮੇਰੇ ਕਹੇ ਤੇ ਗੁਲਸ਼ਨ ਉਹਨਾਂ ਨਾਲ ਫੋਨ ਤੇ ਕੰਟੈਕਟ ਕਰ ਲੈਣਾ, ਮਿਲ ਲੈਣਾ। ਉਮੀਦ ਹੈ ਕਿ ਤੁਹਾਨੂੰ ਬਹੁਤ ਸਾਰੇ ਬੈਨੀਫਿਟਸ ਮਿਲਣਗੇ ਔਰ ਵਹੀਕਲ ਜਿਹੜਾ ਹੈ ਤੁਹਾਨੂੰ ਅਜਿਹਾ ਦੇਣਗੇ ਕਿ ਤੁਸੀਂ ਸਾਰੀ ਜ਼ਿੰਦਗੀ ਯਾਦ ਰੱਖੋ, ਖੁਸ਼ ਰਹੋ ਤੇ ਕਹੋ ਕਿ ਹਾਂ ਯਾਰ, ਗੁਲਸ਼ਨ ਕੋ ਗਏ ਸੀ, ਸਾਡੇ ਘਰ ਵੀ ਲਹਿਰਾ ਬਹਿਰਾ ਹੋ ਗਈ, ਗੁਲਸ਼ਨ ਗੁਲਸ਼ਨ ਹੋ ਗਿਆ ਘਰ।
ਬਿਲਕੁਲ ਸਰ। ਠੀਕ ਹੈ ਸਰ, ਠੀਕ ਹੈ ਜੀ।
ਠੀਕ ਹੈ ਗੁਲਸ਼ਨ ਜੀ, ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਮਿਲ ਕੇ ਬਹੁਤ ਚੰਗਾ ਲੱਗਿਆ।
Thank you, thank you ਜੀ, thank you.
ਮੈਂ ਇੱਕ ਵਾਰੀ ਐਡਰੈਸ ਕਨਫਰਮ ਕਰ ਦਿੰਦਾ ਫਿਰ ਤੋਂ ਜੀ। mh Honda, ਬਿਲਕੁਲ ਨਾਲ ਹੋਟਲ ਪਲੈਟੀਨਮ ਹੈ, ਇੱਧਰ ਕਾਰ ਵਾਸ਼ ਹੈ, ਤਾਂ ਪਾਰਕਿੰਗ ਦੀ ਸਪੇਸ ਵੀ ਤੁਹਾਨੂੰ ਬਹੁਤ ਸਾਰੀ ਮਿਲ ਜਾਂਦੀ ਹੈ। ਸਾਹਮਣੇ ਅੱਖਾਂ ਦਾ ਹਸਪਤਾਲ ਹੈ। ਮੈਂ ਤੁਹਾਨੂੰ ਐਡਰੈਸ ਕਨਫਰਮ ਕਰ ਦਿੱਤਾ, ਤੁਸੀਂ ਇੱਥੇ ਆਉਂਗੇ, ਇਹਨਾਂ ਕੋਲ ਬਹੁਤ ਸਾਰੇ ਅਜਿਹੇ ਵਹੀਕਲ ਆ, ਕਹਿੰਦੇ ਕਿ ਆਫਟਰ ਮਾਰਕੀਟ ਕੁਝ ਨਹੀਂ ਕਰਾਉਣਾ, ਇਕੱਤੀ ਸੌ ਦੀ ਡਾਊਨ ਪੇਮੈਂਟ ਤੇ ਤੁਸੀਂ ਜਿਹੜਾ ਇੱਥੋਂ ਵਹੀਕਲ ਲੈ ਸਕਦੇ ਹੋ ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ ਹੈ। ਔਰ ਡਿਸਕਾਊਂਟ ਬਹੁਤ ਸਾਰੇ ਨੇ। ਹੈਲਮਟ ਤੁਹਾਨੂੰ ਜਿਹੜਾ ਇਹਨਾਂ ਨੇ ਨਾਲ ਦੀ ਨਾਲ ਸਨਮਾਨ ਦੇ ਤੌਰ ਤੇ, ਇੱਕ ਪਿਆਰ ਦੇ ਤੌਰ ਤੇ ਦੇ ਦੇਣਾ। ਸਪੈਸ਼ਲ ਗਿਫਟ ਸਾਡੀ ਵੀਡੀਓ ਸ਼ੇਅਰ ਕਰਨ ਤੇ ਮਿਲ ਜਾਣਾ ਜਦੋਂ ਤੁਸੀਂ ਪ੍ਰੋਡਕਟ ਲੈਣ ਆਉਣਾ, ਤੇ ਟੈਕਸ ਰਿਬੇਟ ਤੁਹਾਨੂੰ ਬਹੁਤ ਸਾਰੀ ਮਿਲਣੀ। ਤਾਂ ਤੁਸੀਂ ਜੇ ਇਸ ਦੀਵਾਲੀ, ਇਸ ਤਿਉਹਾਰਾਂ ਦੇ ਸੀਜ਼ਨ ਨਵਾਂ ਵਹੀਕਲ ਖਰੀਦਣ ਦਾ ਮਨ ਬਣਾਇਆ ਤਾਂ ਇੱਕ ਵਾਰੀ ਜ਼ਰੂਰ ਇਹਨਾਂ ਦੇ ਗੇੜਾ ਮਾਰੋ, ਤੁਹਾਡੇ ਬਹੁਤ ਸਾਰੇ ਬੈਨੀਫਿਟਸ ਹੋ ਸਕਦੇ ਆ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਬਹੁਤ ਚੰਗੀ ਲੱਗੀ ਹੋਵੇਗੀ ਤੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦਾ ਫਾਇਦਾ ਹੋ ਜਾਵੇ, ਕਿਸੇ ਨੂੰ ਲਾਭ ਮਿਲੇ। ਬਣੇ ਰਹਿਣਾ ਵੀ ਤੈਨੂੰ ਸ਼ਨਾ ਪਛੋੜੀ dinesh suri ਕੈਮਰਾ ਪਰਸਨ ਵਿੱਚ ਨੂੰ ਇਜਾਜ਼ਤ ਦਿਓ। ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।